ਸਾਨੂੰ 3.5 ਸਾਲ ਇਹ ਪ੍ਰੋਗਰਾਮ ਇਹ ਆਪਾਂ ਨੂੰ ਮੁੱਦੇ ਤੇ ਲੜਦਿਆਂ ਨੂੰ ਹੋ ਗਏ। ਅੱਜ ਜਿਹੜਾ ਪ੍ਰੋਗਰਾਮ ਕਰਨ ਦਾ ਮੁੱਖ ਮਕਸਦ ਪਤਾ ਕੀ ਹੈ ਕਿ ਮੈਨੂੰ ਪਤਾ ਜਿਹੜੇ ਅਸੀਂ ਅੱਜ ਵਾਅਦੇ ਲੈ ਕੇ ਆਏ ਆ, ਅਸੀਂ ਜਿਹੜੇ ਅੱਜ ਅਸੀਂ ਮੰਗਾਂ ਲੈ ਕੇ ਆਏ ਆ, ਸਰਕਾਰ ਨੇ ਮੈਨੂੰ ਪਤਾ ਨਹੀਂ ਪੂਰੀਆਂ ਕਰਨੀਆਂ। ਮੈਨੂੰ ਪਤਾ ਅਸੀਂ ਮੰਗ ਪੱਤਰ ਦੇਵਾਂਗੇ, ਅਸੀਂ ਸਾਡੇ ਤੇ ਇਲਜ਼ਾਮ ਜਿਹੜਾ ਲੱਗਦਾ ਨਾ ਵੀ ਕਾਨੂੰਨ ਹੱਥਾਂ ਦੇ ਵਿੱਚ ਲੈਂਦੇ ਹੋ ਤੁਸੀਂ, ਇਹ ਕਰਦੇ ਹੋ, ਅਸੀਂ ਕਹਾਂਗੇ ਵੀ ਤੁਸੀਂ ਆਪਾਂ ਆਹ ਜਿਹੜਾ ਤੁਸੀਂ ਤੁਹਾਨੂੰ ਆਪਣਾ ਅਸੀਂ ਮੰਗ ਪੱਤਰ ਦੇ ਕੇ ਚੱਲੇ ਆ, ਤੁਸੀਂ ਦੇਖਦੇ ਆ ਸਾਡੀਆਂ ਮੰਗਾਂ ਨੇ, ਤੁਸੀਂ ਇਹ ਤੇ ਕੰਮ ਕਰਦੇ ਹੋ ਜਾਂ ਨਹੀਂ ਕਰਦੇ। ਜੇਕਰ ਇਹ ਕੰਮ ਨਹੀਂ ਕਰਨਗੇ ਤਾਂ ਆਪਾਂ ਇਸ ਤੋਂ ਵੱਡੇ ਜਿਹੜੇ ਅੰਦੋਲਨ ਪਤਾ ਕੀ ਹੋਣਗੇ, ਉਹ ਵੱਡੇ ਬਹੁਤ ਤਕੜੇ ਐਕਸ਼ਨ ਹੋਣਗੇ। ਇਹ ਸੋਚ ਵੀ ਨਹੀਂ ਸਕਦਾ ਏਜੰਟ ਮਾਫੀਆ ਜਿਹੜੇ ਜਿਸ ਤਰ੍ਹਾਂ ਦੇ ਆਪਾਂ ਐਕਸ਼ਨ ਇਹਨਾਂ ਦੇ ਖਿਲਾਫ ਕਰਨੇ ਆ, ਇਹ ਸੋਚ ਵੀ ਨਹੀਂ ਸਕਦਾ, ਕਿਉਂਕਿ ਜਿਹੜਾ ਇਹ ਗੱਲ ਇੱਕੋ ਹੀ ਗੱਲ ਆ ਵੀ ਕਾਨੂੰਨ ਹੱਥਾਂ ਦੇ ਵਿੱਚ ਲੈਂਦੇ ਨੇ, ਕਾਨੂੰਨ ਹੱਥਾਂ ਦੇ ਵਿੱਚ ਲੈਂਦੇ ਨੇ। ਇਹ ਪ੍ਰੋਗਰਾਮ ਅੱਜ ਉਸ ਜਿਹੜਾ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਉਹ ਜਿਹੜਾ ਕਿ ਉਸ ਤਰ੍ਹਾਂ ਦਾ ਜਿਹੜਾ ਜਾਬਤੇ ਦੇ ਵਿੱਚ ਰਹਿ ਕੇ ਜਿਹੜਾ ਇਹ ਪ੍ਰੋਗਰਾਮ ਅੱਜ ਆਪਾਂ ਕਰਨਾ, ਅਨੁਸ਼ਾਸਨ ਦੇ ਵਿੱਚ ਰਹਿ ਕੇ ਕਰਨਾ, ਜਾਬਤੇ ਦੇ ਵਿੱਚ ਰਹਿ ਕੇ ਕਰਨਾ। ਮੇਰੀ ਸਾਰਿਆਂ ਨੂੰ ਬੇਨਤੀ ਆ, ਜੇ ਕੋਈ ਬੰਦਾ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਕਰੂਗਾ, ਇਹ ਸਾਰਾ ਇਲਜ਼ਾਮ ਤੁਸੀਂ ਇਹ ਹਿਸਾਬ ਲਾ ਲਓ ਵੀ ਸਾਡੇ ਤੇ ਆਉਣਾ, ਕਿਸੇ ਨੇ ਵੀ ਹੁੱਲੜਬਾਜ਼ੀ ਕਰੀ, ਕਿਉਂਕਿ ਅੱਜ ਆਪਾਂ ਸਰਕਾਰ ਨੂੰ ਕੋਈ ਮੌਕਾ ਨਹੀਂ ਦੇਣਾ। ਇਸ ਤੋਂ ਬਾਅਦ ਅੱਜ ਅਸੀਂ ਜਿਹੜਾ ਕਿ ਅਸੀਂ ਸਾਡੀਆਂ ਮੰਗਾਂ ਨੇ ਉਹ ਦੇ ਕੇ ਚੱਲਾਂਗੇ, ਜਾਵਾਂਗੇ, ਠੀਕ ਹੈ, ਡੀਸੀ ਦਫ਼ਤਰ ਤੱਕ ਜਾਵਾਂਗੇ। ਜੇਕਰ ਡੀਸੀ ਨਹੀਂ ਇੱਥੇ ਸਾਡਾ ਮੰਗ ਪੱਤਰ ਲਈ ਆਉਣਗੇ ਤਾਂ ਅਸੀਂ ਉੱਥੇ ਸਾਰਾ ਮਾਰਚ ਕਰਾਂਗੇ। ਇਹ ਪ੍ਰਸ਼ਾਸਨ ਨੂੰ ਪਤਾ ਹੋਣਾ ਚਾਹੀਦਾ ਵੀ ਟ੍ਰੈਫਿਕ ਜਾਮ ਹੁੰਦੀ ਹੈ, ਜੋ ਕੁਝ ਹੁੰਦਾ ਹੋਣ ਦੇ। ਅਸੀਂ ਸਾਡੇ ਲਈ ਸਾਡੇ ਇਹ ਦੇਖੋ, ਸਾਡੇ ਲਈ ਸਾਡੇ ਜ਼ਿੰਮੇਵਾਰ ਨੇਗੇ, ਇਹ ਸਰਕਾਰ ਦੇ ਅੱਗੋਂ ਬਿਠਾਏ ਹੋਏ ਨੁਮਾਇੰਦੇ ਨੇਗੇ, ਸਾਡੇ ਲਈ ਇਹ ਬਣੇ ਹੋਏ ਨੇਗੇ। ਜੇਕਰ ਸਾਡੀਆਂ ਮੰਗਾਂ ਨਹੀਂ ਸੁਣਨਗੇ, ਸਾਡੀਆਂ ਜਿਹੜੀਆਂ ਪਰੇਸ਼ਾਨੀਆਂ ਉਹ ਨਹੀਂ ਸੁਣਨਗੇ, ਤਾਂ ਫਿਰ ਅਸੀਂ ਆਪਣੇ ਤਰੀਕੇ ਨਾਲ ਅੱਗੇ ਜਿਹੜਾ ਇਸ ਅੰਦੋਲਨ ਨੂੰ ਅੱਜ ਹੀ ਹੋਰ ਤੇਜ਼ ਕਰਾਂਗੇ। ਫਿਰ ਅਸੀਂ ਸੜਕ ਵੀ ਜਾਮ ਕਰਾਂਗੇ। ਅਸੀਂ ਫਿਲਹਾਲ ਜਿਹੜਾ ਸਾਡਾ ਪ੍ਰੋਗਰਾਮ ਇਹ ਹੋਊਗਾ ਕਿ ਜਾਬਤੇ ਦੇ ਵਿੱਚ, ਅਨੁਸ਼ਾਸਨ ਦੇ ਵਿੱਚ ਰਹਿ ਕੇ ਆਪਾਂ ਡੀਸੀ ਕੋਲੇ ਜਾਣਾ। ਜੇਕਰ ਡੀਸੀ ਸਾਹਿਬ ਇੱਥੇ ਆ ਜਾਣਗੇ, ਮੇਰੀ ਪ੍ਰਸ਼ਾਸਨ ਨਾਲ ਗੱਲ ਹੋਈ ਆ, ਸਾਡੇ ਤੋਂ ਜਿਹੜੀਆਂ ਮੰਗਾਂ ਨੇ, ਤੁਸੀਂ ਸਾਡੇ ਤੇ ਇਲਜ਼ਾਮ ਇੱਕੋ ਹੀ ਲਾਉਣੇ ਹੋ ਕਿ ਤੁਸੀਂ ਕਾਨੂੰਨ ਹੱਥਾਂ ਦੇ ਵਿੱਚ ਲੈਂਦੇ ਹੋ। ਅਸੀਂ ਕਹਿੰਦੇ ਆ ਵੀ ਆਹ ਲੋਕ ਪੀੜਤ ਨੇ, ਆਹ ਲੋਕਾਂ ਦਾ ਦੁੱਖ ਹੈ, ਤੁਸੀਂ ਹੱਲ ਕਰ ਦਿਓ। ਅਸੀਂ ਤਾਂ ਇਹ ਹਿਸਾਬ ਲਾ ਲਓ ਵੀ ਮੈਂ ਤਾਂ ਇੱਕ ਗੱਲ ਕਹਿਣਾ ਚਾਹੁੰਦਾ, ਮੈਂ ਤਾਂ ਬੋਲਣਾ ਹੀ ਛੱਡ ਦੂੰ, ਮੈਂ ਤਾਂ ਜੋ ਤੁਸੀਂ ਕਹੋਗੇ ਸੋਸ਼ਲ ਮੀਡੀਆ ਤੇ ਆਪਦੀਆਂ ਸਾਰਾ ਕੁਝ ਡਿਲੀਟ ਕਰ ਦੂੰਗਾ, ਤੁਸੀਂ ਲੋਕਾਂ ਦਾ ਸਾਰਿਆਂ ਦਾ ਪੈਸਾ ਦਬਾ ਦਿਓ। ਅਸੀਂ ਤਾਂ ਬੋਲਾਂਗੇ ਨਹੀਂ, ਅਸੀਂ ਬੋਲ ਕੇ ਕੀ ਲੈਣਾ? ਤੁਸੀਂ ਬਣਦੇ ਲੋਕਾਂ ਦੇ ਹੱਕ ਦਵਾ ਦਿਓ। ਇਹ ਜਿਹੜੀ ਘਟਨਾ ਕੀ ਹੋਈ ਆ, ਪਹਿਲਾਂ ਤਾਂ ਸਭ ਤੋਂ ਪਹਿਲਾਂ ਇਹ ਚੀਜ਼ ਸਮਝ ਲਓ ਕਿ ਅੱਜ ਦਾ ਪ੍ਰੋਗਰਾਮ ਰੱਖਣ ਦਾ ਕੀ ਕਾਰਨ ਹੈ। ਮੀਡੀਆ ਖੜਾ ਹੈ, ਸਾਰੀਆਂ ਰੱਬ ਰੂਪੀ ਸੰਗਤਾਂ ਖੜੀਆਂ ਨੇਗੀਆਂ। ਅੱਜ ਦਾ ਜਿਹੜਾ ਪ੍ਰੋਗਰਾਮ ਕਰਨ ਦਾ ਮਕਸਦ ਪਤਾ ਕੀ ਹੈ? ਜਿੰਨਾ ਇਹ ਮੋਹਾਲੀ ਦਾ ਮਾਫੀਆ ਇਹ ਇਕੱਠਾ ਹੋ ਕੇ ਪ੍ਰਸ਼ਾਸਨ ਕੋਲੇ ਗਿਆ, ਜਿਵੇਂ ਕਿ ਆਪਾਂ ਚੰਡੀਗੜ੍ਹ ਦਾ ਮਾਫੀਆ ਸਾਰਾ ਇਹ ਆਪਾਂ ਪਿਛਲੇ ਦਿਨਾਂ ਦੇ ਵਿੱਚ ਕੀ ਕੀਤਾ ਸੀਗਾ, 34 ਸੈਕਟਰ ਚੰਡੀਗੜ੍ਹ ਦੇ ਵਿੱਚ ਅਸੀਂ ਪੈਸੇ ਲੈਣ ਲਈ ਗਏ ਸੀ। ਅਸੀਂ ਉਧਰ ਘੱਟੋ ਘੱਟ 15-20 ਬੰਦਿਆਂ ਨੇ ਪੈਸੇ ਦਵਾਏ, ਸਾਡੀ ਟੀਮ ਨੇ, ਸਾਡੇ ਸਾਰੇ ਭਰਾਵਾਂ ਨੇ ਦਵਾਏ। ਪਰ ਉੱਥੇ ਕੀ ਕੀਤਾ ਗਿਆ, ਉੱਥੇ ਇਹ ਚੀਜ਼ ਕੀਤੀ ਗਈ, ਸਾਡੇ ਇੱਕ ਨੌਜਵਾਨ ਦੀ ਪੱਗ ਲਾਤੀ ਉਹਨਾਂ ਨੇ, ਪੱਗ ਲਾਹ ਕੇ ਉੱਤੋਂ ਕੇ ਜਲੀਲ ਕੀਤਾ ਗਿਆ, ਜਿਹੜਾ ਕਿ ਅਸੀਂ ਜਿਹੜੇ ਬੰਦੇ, ਜਿਹੜਾ ਏਜੰਟ ਸੀ ਤੇ ਨੱਕ ਨਾਲ ਲਕੀਰਾਂ ਕਢਾਈ ਹੋਈ ਸਾਡੇ ਕੋਲੇ ਵੀਡੀਓ ਆ, ਮਾਫੀ ਮੰਗੀ ਤੇ ਸਾਰੇ ਪੈਸੇ ਤੋਂ ਵਾਪਸ ਕਰਵਾਏ। ਤੇ ਜਿਹੜੀ ਸਾਡੀ ਪੱਗ ਲਾਹੀ ਸੀਗੀ ਅਸੀਂ ਉਹਨੂੰ ਸਸਪੈਂਡ ਕਰਾਇਆ। ਤੇ ਇਸ ਤੋਂ ਬਾਅਦ ਚ ਇਹਨਾਂ ਨੇ ਇੱਕ ਮੁੱਦਾ ਬਣਾ ਲਿਆ ਵੀ ਇਹ ਜਦੋਂ ਦਫ਼ਤਰਾਂ ਦੇ ਵਿੱਚ ਆਉਂਦੇ ਨੇਗੇ, ਇਹ ਕਾਨੂੰਨ ਹੱਥਾਂ ਦੇ ਵਿੱਚ ਲੈਂਦੇ ਨੇਗੇ। ਇਸ ਕਰਕੇ ਜਿਹੜਾ ਇਹ ਕਹਿੰਦੇ ਨੇ ਵੀ ਕਾਨੂੰਨ ਹੱਥਾਂ ਦੇ ਵਿੱਚ ਲੈਂਦੇ ਹੋ, ਅਸੀਂ ਆਉਂਦੇ ਹੀ ਨਹੀਂਗੇ, ਅਸੀਂ ਕੀ ਕਰਨ ਆਵਾਂਗੇ? ਜਿਹੜੇ ਸਾਡੇ ਭੋਲੇ ਭਾਲੇ ਲੋਕਾਂ ਦੇ ਨਾਲ ਸ਼ੋਸ਼ਣ ਹੋਇਆ, ਵੱਡੇ ਵੱਡੇ ਸੁਪਨੇ ਦਿਖਾ ਕੇ, ਵੱਡੇ ਵੱਡੇ ਵਾਅਦੇ ਕਰਕੇ ਤੁਸੀਂ ਲੋਕਾਂ ਨੂੰ ਠੱਗਿਆ, ਤੁਸੀਂ ਉਹਨਾਂ ਦਾ ਸਾਰਿਆਂ ਦਾ ਪੈਸਾ ਦਵਾ ਦਿਓ। ਜੇਕਰ ਤੁਸੀਂ ਇਹਨਾਂ ਦਾ ਪੈਸਾ ਨਹੀਂ ਦਵਾਓਗੇ, ਤੁਸੀਂ ਲੋਕਾਂ ਦੀ ਗੱਲ ਨਹੀਂ ਸੁਣੋਗੇ, ਇਹਨਾਂ ਦੇ ਉੱਪਰ ਨੱਥ ਨਹੀਂ ਪਾਓਗੇ, ਜਿਹੜੀ ਕਿ ਸਾਡੀ ਅੱਜ ਮੁੱਖ ਮੰਗ ਆ ਕਿ ਇਹਨਾਂ ਦੇ ਖਿਲਾਫ ਸਖਤ ਕਾਨੂੰਨ ਬਣਾਇਆ ਜਾਵੇ। ਜੇ ਤੁਸੀਂ ਇਹ ਕੰਮ ਨਹੀਂ ਕਰੋਗੇ ਤਾਂ ਅਸੀਂ ਇਹਨਾਂ ਦੇ ਘਰਾਂ ਮੂਹਰੇ ਵੀ ਧਰਨੇ ਲਾਵਾਂਗੇ, ਇਹਨਾਂ ਦੇ ਦਫ਼ਤਰਾਂ ਮੂਹਰੇ ਵੀ ਧਰਨੇ ਲਾਵਾਂਗੇ। ਇਹਨਾਂ ਦਾ ਜੋ ਅਸੀਂ ਜਲੂਸ ਕੱਢ ਸਕਦੇ ਹਾਂ, ਜਿੱਥੇ ਤੱਕ ਅਸੀਂ ਬੁਰੇ ਦੇ ਬਾਹਰ ਤੱਕ ਜਾ ਸਕਦੇ ਹਾਂ, ਅਸੀਂ ਜਾਵਾਂਗੇ। ਇਹ ਅੱਜ ਪ੍ਰਸ਼ਾਸਨ ਨੂੰ ਸਾਡੀ ਮੰਗ ਹੈ। ਦੇਖੋ ਵੀਰ ਜੀ, ਗੱਲ ਇਹ ਆ, ਸੁਣ ਲਓ ਧਿਆਨ ਨਾਲ। ਸਰਕਾਰ ਇਹ ਗੱਲ ਕਹਿੰਦੀ ਹੈ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਬਹੁਤ ਵੱਡਾ ਡਰਾਮਾ ਕਰ ਰਹੀ ਹੈ। ਵੈਸੇ ਇਕੱਲਾ ਪੰਜਾਬ ਦਾ ਮੁੱਦਾ ਨਹੀਂ ਹੈਗਾ, ਮੇਰੇ ਨਾਲ ਮਹਿੰਗਾ ਖੜਾ ਰਾਜਸਥਾਨ ਤੋਂ, ਸਾਰੇ ਸੂਬਿਆਂ ਤੋਂ ਤੁਸੀਂ ਅਲੱਗ-ਅਲੱਗ ਥਾਵਾਂ ਤੋਂ ਤੁਸੀਂ ਪਹੁੰਚੇ ਹੋ। ਇਹ ਮੁੱਦਾ ਵੈਸੇ ਪੂਰੇ ਦੇਸ਼ ਦਾ, ਪਲੀਜ਼ ਪਲੀਜ਼ ਮੇਰੀ ਗੱਲ ਕਰ ਲੈਂਦੇ, ਤੇ ਇਸ ਕਰਕੇ ਮੁੱਦਾ ਪੂਰੇ ਦੇਸ਼ ਦਾ, ਪਰ ਜਿਹੜਾ ਪੰਜਾਬ ਦੇ ਵਿੱਚ ਹੀ ਐਡਾ ਵੱਡਾ ਮਾਫੀਆ ਜਿਹੜਾ ਫੈਲਿਆ ਹੋਇਆ, ਸਰਕਾਰ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ, ਮੈਂ ਵੀ ਕਹਿਣਾ ਅਸੀਂ ਨਸ਼ਿਆਂ ਦੇ ਬਹੁਤ ਖਿਲਾਫ ਲੜਦੇ ਹਾਂ।
ਬਾਈ ਵਾਲਾ ਫੋਨ ਫੜੀ ਤੋਂ ਲਾਈਵ ਕਰਨਾ। ਕਿਹਦੇ ਨਾਲ
ਅਸੀਂ ਮਾਨਸਾ ਦੇ ਵਿੱਚ ਅਸੀਂ ਬਹੁਤ ਵੱਡੇ ਵੱਡੇ ਪ੍ਰੋਟੈਸਟ ਕੀਤੇ ਨੇਗੇ, ਅਸੀਂ ਨੌਜਵਾਨਾਂ ਨੂੰ ਨਸ਼ੇ ਦੇ ਵਿੱਚੋਂ ਵੀ ਕੱਢਿਆ, ਪਰ ਜਿਹੜਾ ਇਹ ਮਾਫੀਆ ਵੀਰੋ ਭਰਾਵੋ, ਇਹ ਚਿੱਟੇ ਨਸ਼ੇ ਦੇ ਤਸਕਰਾਂ ਦੇ ਨਾਲੋਂ ਵੱਡਾ ਮਾਫੀਆ ਹੈ।
ਫੜ ਪਤਾ ਬਾਈ ਦਾ ਫੋਨ ਲਾਈਵ ਕਰਨਾ, ਫੜੀ ਫੜੀ ਲਾਈਵ ਕਰਨਾ।
ਸਾਰੇ ਇਸ ਗੱਲ ਨੂੰ ਧਿਆਨ ਨਾਲ, ਗੌਰ ਨਾਲ ਸੁਣ ਲਿਓ। ਇਹ ਜਿਹੜਾ ਬਾਈ ਜੀ ਬੋਲੋ ਨਾ ਪਲੀਜ਼, ਬਾਈ ਪਲੀਜ਼ ਕਰ ਦਿਓ। ਮੇਰਾ ਸਿਹਤ ਨਹੀਂ ਪੂਰੀ ਠੀਕ ਹੈਗੀ ਯਾਰ, ਮੈਂ ਫਿਰ ਵੀ ਇਸ ਚੀਜ਼ ਦੇ ਵਿੱਚ ਮੈਂ ਲੜ ਰਿਹਾ, ਇਸ ਕਰਕੇ ਪਲੀਜ਼।
ਪਤਾ ਨਹੀਂ ਕਿਹਦੇ ਲਵੇ
ਤੇ ਜਿਹੜਾ ਹੁਣ ਇਹ ਚਿੱਟੇ ਨਸ਼ੇ ਦੇ ਨਾਲੋਂ ਵੱਡਾ ਮਾਫੀਆ ਹੈ, ਸਰਕਾਰ, ਪੰਜਾਬ ਸਰਕਾਰ ਡਰਾਮੇ ਕਰਦੀ, ਅਸੀਂ ਘਰ ਢਾਹ ਤੇ ਜੀ, ਅਸੀਂ ਉਹ ਢਾਹ ਤੇ ਜੀ, ਗਰੀਬਾਂ ਢਾਹ ਕੇ।
ਬਾਈ ਦਾ ਫੋਨ ਕੱਢੀ।
ਮੈਂ ਕਹਿਣਾ ਜਿਹੜੀਆਂ ਚੰਡੀਗੜ੍ਹ ਦੇ ਵਿੱਚ ਕਰੋੜਾਂ ਦੀਆਂ ਕੋਠੀਆਂ ਛੱਤੀ ਬੈਠੇ ਨੇਗੇ, ਇੱਥੇ ਵੱਡੇ ਵੱਡੇ ਦਫ਼ਤਰ ਬਣਾਈ ਖੜੇ ਨੇ, ਇਹਨਾਂ ਨੂੰ ਕਦੋਂ ਢਾਓਗੇ? ਇਹਨਾਂ ਦੇ ਖਿਲਾਫ ਜਿਹੜੀਆਂ 10-10 FRIਆਂ ਨੇਗੀਆਂ, 15-15 ਦੇ ਖਿਲਾਫ ਪਰਚੇ ਨੇਗੇ। ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਦਾ, ਜਿੰਨੇ ਲੋਕ ਤੁਸੀਂ ਪੀੜਤ ਤੋਂ 15 ਤੋਂ ਜਿਹੜਾ 20% ਜਿਹੜੇ ਇਹਨਾਂ ਦੇ ਖਿਲਾਫ FRIਆਂ ਹੋਈਆਂ ਨੇ, 80% ਜਿਹੜੇ ਏਜੰਟਾਂ ਦੇ ਖਿਲਾਫ ਪਰਚੇ ਨਹੀਂ ਹੋਏ, ਜਿਹੜੀਆਂ ਕਿ ਤੁਸੀਂ ਦਰਖਾਸਤਾਂ ਹੱਥਾਂ ਦੇ ਵਿੱਚ ਚੱਕੀ ਫਿਰਦੇ ਹੋ, ਪਰਚੇ ਨਹੀਂ ਪੰਜਾਬ ਸਰਕਾਰ, ਪੰਜਾਬ ਪੁਲਿਸ ਕਰਦੀ। ਇਸ ਕਰਕੇ ਮੈਂ ਇਹ ਗੱਲ ਕਹਿਣਾ ਵੀ ਜਿਹੜਾ ਇਹ ਮਾਫੀਆ ਹੈ, ਇਹ ਚਿੱਟੇ ਨਸ਼ੇ ਦੇ ਨਾਲੋਂ ਕਿਤੇ 100 ਗੁਣਾ ਵੱਡਾ ਮਾਫੀਆ ਹੈ। ਇਹ 20 ਲੱਖ ਤੋਂ ਥੱਲੇ ਕਿਸੇ ਨਾਲ ਠੱਗੀ ਨਹੀਂ ਮਾਰਦੇ। ਆਹ ਦੇਖ ਲਓ ਜੀ, ਆਹ ਕਿਹੜੀ ਏਜੰਟ ਆ ਜੀ, ਆਹ ਰੀਤ ਕੌੜਾ ਹੋ ਗਈ, ਆਹ ਹੋਰ ਹੋ ਗਈਆਂ। ਇਹਨਾਂ ਨੇ ਘੱਟੋ ਘੱਟ 3-3 400 400 ਕਰੋੜ ਦੀ ਠੱਗੀ ਹੈ ਜੀ।
ਆਪਣਾ ਰੁਦਰਾਕਸ਼ ਗਰੁੱਪ ਦੀ ਗੱਲ ਕਰੀਏ, ਘੱਟੋ ਘੱਟ 2-3 ਹਜ਼ਾਰ ਕਰੋੜ ਦੀ ਠੱਗੀ ਆ ਜੀ। ਰੁਦਰਾਕਸ਼ ਗਰੁੱਪ ਵਾਲੇ ਕਿਹੜੇ ਨੇ?
11 ਕਰੋੜ ਦੀ, 11 ਕਰੋੜ ਦੀ ਮਨਪ੍ਰੀਤ ਸਿੰਘ ਫੰਡ ਕੀਰਤਨੀਏ, ਗਰੀਬਾਂ ਨੂੰ ਲੁੱਟਿਆ ਉਹਨੇ।
ਹੱਥ ਖੜਾ ਕਰਿਓ। ਇੱਕ ਮਿੰਟ, ਹਾਂਜੀ, ਉਹ
ਦੇਖੋ ਜੀ, ਗਰੀਬਾਂ ਨੂੰ ਲੁੱਟਿਆ ਮਨਪ੍ਰੀਤ ਪ੍ਰਿਤਪਾਲ ਸਿੰਘ ਜਲੰਧਰ ਤੋਂ।
ਇੱਕ ਮਿੰਟ ਮਾਤਾ, ਤੁਸੀਂ ਮੈਂ ਇਕੱਲੇ ਮੈਂ ਬੁਲਾ ਲੂੰਗਾ, ਤੁਸੀਂ ਪਲੀਜ਼ ਇਹ ਸਾਰਾ ਧਿਆਨ ਉਧਰ ਨੂੰ ਵਗ ਜੂਗਾ। ਆਪਾਂ ਉਹਦਾ ਵੀ ਇੱਥੇ ਆ ਕੇ ਨਾਂ ਬੋਲਾਂਗੇ। ਤੁਸੀਂ ਮੇਰੇ ਕੋਲੇ ਆ ਜਾਓ, ਉਹਦੀ ਫੋਟੋ ਵਿਦ ਫੋਟੋ ਤੇ ਵਿਦ ਉਹਦੀ ਵੱਡਾ ਬੈਨਰ ਕਢਾ ਕੇ, ਜਿਹੜਾ ਕਿ ਕੀਰਤਨੀਏ ਜੱਥੇ ਦਾ ਆਪਾਂ ਨਾਂ ਲੈਣਾ, ਉਹ ਮੈਂ ਪਤਾ ਉਹਨੇ ਬਹੁਤ ਠੱਗੀ ਮਾਰੀ ਹੈ ਬੰਦੇ ਨਾਲ। ਆ ਜਿਹੜਾ ਦੂਜੇ ਨੰਬਰ ਤੇ ਮਨਪ੍ਰੀਤ ਸਿੰਘ ਖੁਰਾਣਾ, ਜਿਹੜੇ ਸਿੱਖਾਂ ਦੇ ਨਾਂ ਤੇ ਸਿੱਖਾਂ ਦਾ ਭੇਸ ਪਾ ਕੇ ਇਹਨੇ ਬੰਦੇ ਨੇ ਐਡੀ ਵੱਡੀ ਠੱਗੀ ਮਾਰੀ ਹੈ, ਇਹਨੇ ਬੰਦੇ ਨੇ ਤਬਾਹ ਕਰਤੇ ਘਰਾਂ ਦੇ ਘਰ।
ਹਾਂਜੀ ਹਾਂਜੀ।
ਆ ਜਿਹੜਾ ਕਿ ਇਹ ਹੈ, ਤੁਸੀਂ ਇੱਧਰ ਨਾ, ਤੁਸੀਂ ਐਂ ਕਰੋ ਬਾਈ ਜੀ, ਦੋ ਜਣੇ ਬੈਨਰ ਲੈ ਕੇ ਇੱਧਰ ਆ ਜਾ ਕਰੋ, ਆਪਾਂ ਮੀਡੀਆ ਵੀ ਦੇਖਦਾ, ਸਾਰਾ ਧਿਆਨ ਇੱਧਰ ਨੂੰ ਰਹੂਗਾ। ਦੋ ਜਾਣੇ ਪਲੀਜ਼, ਸਾਰੇ ਨਾ, ਦੋ ਜਾਣੇ ਪਲੀਜ਼, ਦੋ ਜਾਣੇ ਬਾਈ, ਦੋ ਜਾਣੇ। ਇੱਥੇ ਬੁਲਾਉਣਾ, ਮੈਂ ਇੱਥੇ ਬੁਲਾਉਣਾ। ਇਸ ਕਰਕੇ ਮੀਡੀਆ ਆਪਣਾ ਬਹੁਤ ਸਾਥ ਦੇ ਰਿਹਾ। ਇੱਕ ਮਿੰਟ ਧਿਆਨ ਨਾਲ ਗੱਲ ਸੁਣ ਲਿਓ, ਜਿਹੜੇ ਜਿੰਨੇ ਮੀਡੀਆ ਵਾਲੇ ਪਹੁੰਚੇ ਨੇਗੇ ਨਾ, ਸਰਕਾਰ ਨੇ ਆਪਣਾ ਕੱਖ ਨਹੀਂ ਕਰਨਾ, ਜੋ ਮਸਲਾ ਆਪਣਾ ਹੱਲ ਕਰਨਾ ਮੀਡੀਆ ਨੇ ਕਰਨਾ। ਮੈਂ ਅੱਜ ਗੁਰੂ ਘਰ ਦੇ ਵਿੱਚ ਵੀ ਇਹ ਗੱਲ ਖੜ ਕੇ ਕਹਿ ਕੇ ਜਾਣਾ ਕਿ ਮੈਂ ਗੁਰੂ ਘਰ ਦੇ ਵਿੱਚ ਖੜਿਆ ਸੀ, ਰਸਤਾ ਵੀ ਖੁਲਾਉਣੇ ਆ। ਪਲੀਜ਼ ਆਪਣੇ ਕੋਲੇ ਪ੍ਰਬੰਧ ਬਾਈ ਬਹੁਤ ਘੱਟ ਨੇਗੇ, ਬੁਲਾਰੇ ਹੋਰ ਵੀ ਬਹੁਤ ਆ ਰਹੇ ਨੇਗੇ।
ਉਹ ਮਾਂਗਰ ਢੰਗ।
ਕੋਈ ਨਾ ਕੋਈ ਨਾ, ਥੱਲੇ ਰੱਖੋ ਮਾੜਾ, ਥੱਲੇ ਥੋੜਾ ਥੱਲੇ ਰੱਖੋ ਬਾਈ। ਮੈਨੂੰ ਸਾਰਾ ਕੁਝ ਪਤਾ, ਮੈਨੂੰ ਸਾਰਾ ਕੁਝ ਪਤਾ, 2 ਮਿੰਟ ਮੈਨੂੰ ਬੋਲ ਲੈਣ ਦਿਓ। ਹੁਣ ਜਿਹੜੀ ਮੈਂ ਗੱਲ ਉੱਥੇ ਕੰਪਲੀਟ ਕਰ ਰਿਹਾ, ਮਾੜੀ ਜੀ ਇੱਕ ਮਿੰਟ ਉਸ ਚੀਜ਼ ਵੱਲ ਧਿਆਨ ਦਿਓ ਪਲੀਜ਼। ਹਟ ਜਾ ਬਾਈ, ਮੈਂ ਆਪੇ ਬੁਲਾ ਲਊ। ਮੈਨੂੰ ਕੱਲਾ ਕੱਲਾ ਬੰਦਾ ਦਿਖ ਰਿਹਾ। ਮੈਂ ਉਹ ਕਿਸਾਨ ਦਾ ਪੁੱਤ ਜਿਹਨੇ ਸਾਰਾ ਕੰਮ ਕੀਤਾ ਹੋਇਆ, ਮੈਂ ਕੋਈ ਬਾਹਲਾ ਕੋਈ ਸ਼ਹਿਰੀ ਨਹੀਂ ਹੈਗਾ ਜਿਹਨੂੰ ਮੈਨੂੰ ਪਤਾ ਨਹੀਂ ਹੈਗਾ, ਮੈਨੂੰ ਸਾਰਾ ਕੁਝ ਪਤਾ। ਮੈਨੂੰ ਕੱਲਾ ਕੱਲਾ ਬੰਦਾ, ਕੱਲੀ ਕੱਲੀ ਅੱਖ ਦੇ ਵਿੱਚ ਮੇਰਾ ਬੰਦਾ ਮੈਨੂੰ ਦਿਖ ਰਿਹਾ, ਕੱਲੇ ਕੱਲੇ ਬੰਦੇ ਨੂੰ ਮੈਂ ਨੋਟ ਕਰ ਰਿਹਾ। ਸਾਰੇ ਮੇਰੇ ਭਰਾਓ, ਕੱਲੇ ਕੱਲੇ ਬੰਦੇ ਨੂੰ ਮੈਂ ਦੇਖ ਰਿਹਾ। ਇਸ ਕਰਕੇ ਇਹ ਗੱਲ ਧਿਆਨ ਨਾਲ ਸੁਣਿਓ ਜਿਹੜੀ ਮੈਂ ਗੱਲ ਕੰਟੀਨਿਊ ਕਰਨਾ ਚਾਹਣਾ, ਕਿਉਂਕਿ ਜਿਹੜੀ ਗੱਲ ਇਹ ਮੀਡੀਆ ਨੂੰ ਵੀ ਮੈਂ ਦੱਸਣਾ ਚਾਹਣਾ ਵੀ ਚਿੱਟੇ ਨਸ਼ੇ ਦੇ ਨਾਲੋਂ ਇਹ ਵੱਡਾ ਮਾਫੀਆ ਕਿਉਂ ਆ ਕਿ ਇਹਨਾਂ ਨੇ ਐਡੇ ਵੱਡੀਆਂ ਠੱਗੀਆਂ ਮਾਰੀਆਂ ਨੇਗੀਆਂ। ਜਿਹੜੀਆਂ ਇਹਨਾਂ ਨੇ ਐਡੇ ਵੱਡੀਆਂ ਠੱਗੀਆਂ ਮਾਰੀਆਂ ਨੇਗੀਆਂ, ਇਹ ਪੰਜਾਬ ਦਾ 13,000 ਹਜ਼ਾਰ ਤੋਂ ਪਿੰਡ ਘੱਟ ਹੈ, 13,000 ਤੋਂ ਪਿੰਡ ਘੱਟ ਹੈ। ਹਰੇਕ ਪਿੰਡ ਦੇ ਵਿੱਚ 10 ਤੋਂ 15 ਨੌਜਵਾਨਾਂ ਨਾਲ ਠੱਗੀ ਵੱਜੀ ਹੋਈ ਹੈ। ਜਿਹੜੀ ਕਿ ਮੈਂ ਗੱਲ ਦੱਸ ਰਿਹਾ ਨਾ ਮਾਫੀਆ ਬਾਰੇ, 10 ਤੋਂ 15 ਨਾਲ, ਫਿਰ ਕਸਬੇ ਆ ਗਏ, ਫਿਰ ਵੱਡੇ ਸ਼ਹਿਰ ਆ ਗਏ, ਦੁਕਾਨਦਾਰ, ਵਪਾਰੀ ਵਰਗ, ਮਜ਼ਦੂਰ, ਕਿਸਾਨ, ਇਹਨਾਂ ਨੇ ਕੋਈ ਨਹੀਂ ਬਖਸ਼ਿਆ। ਪਲੀਜ਼ ਬੋਲਣਾ ਬਾਈ ਬਣ ਕੇ ਯਾਰ, ਆਹ ਗੱਲ ਬਾਈ ਜੀ ਹੱਥ ਬਣਾ ਲਓ ਯਾਰ, ਮੈਂ ਸਾਰਿਆਂ ਨੂੰ ਸਾਰਿਆਂ ਦੇ ਕਵਰ ਕਰੂੰਗਾ ਪਲੀਜ਼। ਇਹਨਾਂ ਨੇ ਕੋਈ ਬੰਦਾ ਨਹੀਂ ਬਖਸ਼ਿਆ। ਕਿਸੇ ਨੇ ਆਪਣਾ ਘਰ ਵੇਚ ਕੇ, ਕਿਸੇ ਨੇ ਆਪਣੀ ਦੁਕਾਨ ਵੇਚ ਕੇ, ਕਿਸੇ ਨੇ ਕਿਤੋਂ ਪੈਸੇ ਇਕੱਠੇ ਰਿਸ਼ਤੇਦਾਰਾਂ ਤੋਂ ਕਰਕੇ ਦਿੱਤੇ ਨੇਗੇ। ਅਨੇਕਾਂ ਜਿਹੜੇ ਕਿ ਮਾਂ-ਬਾਪਾਂ ਦੀ ਮੌਤ ਇਸ ਗਮ ਦੇ ਵਿੱਚ ਹੋ ਚੁੱਕੀ ਹੈ, ਅਨੇਕਾਂ ਮਾਂ-ਬਾਪਾਂ ਦੀ ਗਮ ਦੇ ਇਸ ਦੇ ਵਿੱਚ ਮੌਤ।
ਕਿਉਂਕਿ ਅਨੇਕਾਂ ਕੁੜੀਆਂ ਦੇ ਘਰ, ਅਨੇਕਾਂ ਮੁੰਡਿਆਂ ਦੇ ਰਿਸ਼ਤੇ ਇਹਨਾਂ ਕਰਕੇ ਟੁੱਟ ਚੁੱਕੇ ਨੇਗੇ। ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਅਮੜੀ ਤਾਰ ਛੱਡਿਓ।
ਇੱਧਰ ਦੀ ਕਰ ਲਓ, ਥੱਲੋਂ ਦੀ।
ਇਹਨਾਂ ਨੇ ਕੀ ਕੀਤਾ? ਜਿੰਨੀਆਂ ਫਾਈਲਾਂ ਇਹ ਕਹਿੰਦੇ ਨੇ ਕਿ ਅਸੀਂ ਨੌਜਵਾਨ ਬਾਹਰ ਭੇਜਤੇ, ਜਿੰਨੇ ਨੌਜਵਾਨਾਂ ਨੇ ਬਾਹਰ ਭੇਜੇ ਨੇ, ਸਭ ਤੋਂ ਪਹਿਲਾਂ ਮੈਂ ਗੱਲ ਕੈਨੇਡਾ ਦੀ ਕਰਦਾ, ਧਿਆਨ ਨਾਲ ਸੁਣ ਲਿਓ। ਕੈਨੇਡਾ ਦੇ ਵਿੱਚ ਕੀ ਹੋਇਆ? ਇਹਨਾਂ ਨੇ ਜਾਲੀ ਫਰਜ਼ੀ ਫਾਈਲਾਂ ਲਾ ਲਾ ਕੇ, ਫਰਜ਼ੀ ਫਾਈਲਾਂ ਬਣਾ ਬਣਾ ਕੇ, ਉੱਥੇ ਸਰਕਾਰੀ ਕਾਲਜ ਆ ਜੀ, ਉੱਥੇ ਆਹ ਕਾਲਜ ਆ ਜੀ, ਸਿਰਫ ਜਾਲੀ ਕਾਲਜ ਬਣਾਏ ਹੋਏ ਸੀ ਇਹਨਾਂ ਦੇ।
ਆ ਬਾਈ ਨੂੰ ਲਗਾ ਦੋ,
ਉੱਥੇ ਸਾਰੇ ਦੇ ਸਾਰੇ ਆਪਣਾ ਢਾਂਚਾ ਤਿਆਰ ਕਰਕੇ ਜਦੋਂ ਉੱਥੇ ਨੌਜਵਾਨ ਪੜ੍ਹਨ ਲਈ ਗਏ, ਉੱਥੇ ਤਾਂ ਕਾਲਜ ਹੀ ਨਹੀਂ ਸੀ ਹੈਗੇ, ਉਹ ਤਾਂ ਕਾਲਜ ਹੀ ਨਹੀਂ ਹੈਗੇ।
ਆ ਬਾਈ ਨੂੰ ਲਗਾ ਦੋ। ਵਿੱਕੀ ਸਾਈਡ ਤੇ ਹੋ ਜਾ।
ਉਹ ਨੌਜਵਾਨਾਂ ਨੇ ਕੈਨੇਡਾ ਦੇ ਵਿੱਚ ਧਰਨੇ ਲਾਏ, ਜਿਹੜੇ ਦੇਸ਼ ਦੇ ਵਿੱਚ ਕਿਤੇ ਧਰਨੇ ਨਹੀਂ ਲੱਗੇ। ਉੱਥੇ ਇਹਨਾਂ ਨੇ ਟੁੱਥ ਮੁੱਥ ਕਰਕੇ ਨੌਜਵਾਨਾਂ ਨੂੰ ਭੇਜਿਆ। ਅੱਜ ਇੰਗਲੈਂਡ ਦੇ ਵਿੱਚ ਨੌਜਵਾਨ ਸੜਕਾਂ ਦੇ ਉੱਪਰ ਰਾਤਾਂ ਕੱਟਦੇ ਨੇ।
ਲਾਈਵ ਕਰਨਾ।
ਜਿਹੜੇ ਗੱਲਾਂ ਕਹਿੰਦੇ ਸੀ ਉੱਥੇ ਵੱਡੀਆਂ ਵੱਡੀਆਂ ਕੰਪਨੀ ਨੇ ਅਸੀਂ ਪੈਸੇ ਅਸੀਂ ਤੁਹਾਤੋਂ ਲੈ ਲਏ ਤੇ ਤੁਹਾਨੂੰ ਉੱਥੇ ਕੰਮ ਦਿਵਾਵਾਂਗੇ। ਦੱਸੋ ਮੈਨੂੰ ਉੱਥੇ ਕਿਹੜੀ ਕੰਪਨੀ ਹੈ ਤੇ ਪੁੱਛੋ ਉੱਥੇ ਜਾ ਕੇ ਉੱਥੋਂ ਦੇ ਇੱਥੇ ਕਿੰਨੇ ਬੰਦੇ ਆਏ ਹੋਣੇ ਆ, ਕਿਹੜੀ ਕੰਪਨੀ ਦੇ ਵਿੱਚ ਕਿੰਨਾਂ ਨੂੰ ਕੰਮ ਦਵਾਇਆ।
ਉਧਰ ਦੀ ਜਾਓ ਜੀ, ਉਧਰ
ਇੰਗਲੈਂਡ ਦੇ ਵਿੱਚ ਇਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਸਾਡੀਆਂ ਕੰਪਨੀਆਂ, ਤੁਸੀਂ ਉਹਦੇ ਵਿੱਚ ਇੱਥੋਂ ਸਾਡੇ ਤੋਂ ਵੀਜ਼ਾ ਲਵਾਓ, ਉੱਥੇ ਜਾ ਕੇ ਤੁਸੀਂ ਜੌਬ ਕਰੋਗੇ। ਸਾਰਿਆਂ ਦੇ ਜਾਲੀ ਡਾਕੂਮੈਂਟ ਲਾ ਲਾ ਕੇ ਇਹਨਾਂ ਨੇ ਭੇਜੇ ਕੋਲੋਂ। ਮੈਂ ਕਹਿਣਾ, ਮੈਂ ਪ੍ਰਸ਼ਾਸਨ ਨੂੰ ਅੱਜ ਪੇਸ਼ ਕਰੂੰਗਾ ਜਿਹੜੀਆਂ ਜਾਲੀ ਡਿਗਰੀਆਂ ਇਹਨਾਂ ਨੇ ਬਣਾਈਆਂ ਨੇ। ਇਹ ਕਿਹੜੀ ਇਹਨਾਂ ਦੇ ਕੋਲੇ ਘਰੀ ਯੂਨੀਵਰਸਿਟੀਆਂ ਬਣਾਈ ਖੜੀਆਂ ਨੇ ਕਿ ਇਹ ਪ੍ਰਿੰਟਰ ਰੱਖ ਲਿਆ, ਪ੍ਰਿੰਟਰ ਦੇ ਵਿੱਚੋਂ ਯੂਨੀਵਰਸਿਟੀ ਡਿਗਰੀ ਕੱਢਤੀ ਜੀ, ਪ੍ਰਿੰਟਰ ਦੇ ਵਿੱਚੋਂ ਕਾਲਜ ਦੀ ਡਿਗਰੀ ਕੱਢਤੀ ਜੀ, ਆਪਦੇ ਕੋਲੋਂ ਡਿਗਰੀਆਂ ਬਣਾਈ ਜਾਂਦੇ ਨੇਗੇ। ਫੰਡਾਂ ਦੇ ਨਾਂ ਤੇ ਇਹਨਾਂ ਨੇ, ਫੰਡ ਦੇ ਨਾਂ ਤੇ ਲੋਕਾਂ ਤੋਂ ਇਹਨਾਂ ਨੇ 3-3, 4-4, 5-5 ਲੱਖ ਰੁਪਇਆ ਫੰਡ ਸ਼ੋਅ ਕਰਨ ਦੇ ਨਾਂ ਤੇ ਲਿਆ। ਕਿਹੜਾ ਫੰਡ ਸ਼ੋਅ ਕਰਿਆ ਜੀ ਦਿਖਾਓ। ਫੰਡ ਤਾਂ ਇਹਨਾਂ ਨੇ ਸ਼ੋਅ ਹੀ ਨਹੀਂ ਕਰਿਆ। ਆਹ ਪ੍ਰਸ਼ਾਸਨ ਖੜਾ ਇੱਥੇ ਅਤੇ ਪੁਲਿਸ ਵਾਲੇ ਸਾਡੇ ਵੀਰ ਖੜੇ ਨੇਗੇ। ਘੱਟੋ ਘੱਟ ਮਤਲਬ ਜੀ 100-200 ਬੰਦੇ ਤਾਂ ਅਸੀਂ ਪੁਲਿਸ ਵਾਲਿਆਂ ਦੇ ਪੈਸੇ ਦਵਾਏ ਨੇਗੇ ਜਵਾਕਾਂ ਦੇ, 100-200 ਦੇ। ਜਿਹੜੇ ਆ ਇੱਕ ਭੁੰਨਰਹੀੜ ਤੋਂ ਰਿਟਾਇਰ ਹੋਇਆ ASI ਆ, ਇੱਕ ਮੇਰੇ ਕੋਲੇ ਇੰਸਪੈਕਟਰ ਆਇਆ ਜਲੰਧਰ ਦਾ ਰਿਟਾਇਰ ਹੋਇਆ ਹੋਇਆ, ਤੇ ਜਿਨ੍ਹਾਂ ਦੀ ਜਿਹੜੀ ਕਿ ਪੂੰਜੀ ਸੀ ਜਿਹੜੀ ਰਿਟਾਇਰਮੈਂਟ ਤੋਂ ਬਾਅਦ ਮਿਲਦੀ ਆ, ਉਹਨਾਂ ਨੇ ਆਪਣੀ ਪੂੰਜੀ ਦੇ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜਣਾ ਚਾਹਿਆ ਪੈਸੇ ਇਕੱਠੇ ਕਰਕੇ। ਇਹਨਾਂ ਨੇ ਠੱਗੀਆਂ ਮਾਰ ਲਈਆਂ ਜੀ।
ਗੁਰਦੁਆਰਾ ਤਾੜੀਆਂ ਨਾ ਮਾਰੋ।
ਤਾੜੀਆਂ ਨਾ ਮਾਰੋ, ਕੋਈ ਗੱਲ ਨਹੀਂ, ਮੈਂ ਸਾਰਾ ਕੋਈ ਗੱਲ ਨਹੀਂ, ਸਾਰਾ ਕੁਝ ਹਿਸਾਬ ਚ ਤਾੜੀ, ਕੋਈ ਗੱਲ ਨਹੀਂ। ਜੇ ਕੋਈ ਗੱਲ ਚੰਗੀ ਆ ਤੁਸੀਂ ਉਹ ਤੇ ਕਰ ਵੀ ਸਕਦੇ, ਕੋਈ ਗੱਲ ਨਹੀਂ। ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ, ਜੋ ਇਹਨਾਂ ਨੇ ਕੀਤਾ, ਇੰਨਾ ਲੋਕਾਂ ਨੇ ਧੱਕਾ ਕੀਤਾ, ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਚਿੱਟੇ ਦੇ ਨਾਲੋਂ ਵੱਡਾ ਮਾਫੀਆ। ਤੁਸੀਂ ਇਹਨਾਂ ਦੇ ਕਦੋਂ ਘਾਟਾ ਹੋਗੇ, ਇਹਨਾਂ ਦੇ ਕਦੋਂ ਸਖਤ ਕਾਰਵਾਈਆਂ ਕਰੋਗੇ? ਇਹ ਗੱਲ ਮੈਂ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦਾ। ਤੁਸੀਂ ਮੇਰੇ ਉੱਪਰ 9 ਪਰਚੇ ਪਾਏ, ਮੇਰੀਆਂ ਭੈਣਾਂ ਉੱਪਰ 307 ਦੀ ਧਾਰਾ ਲਾਈ, ਤੁਸੀਂ ਅੱਡੀ ਚੋਟੀ ਦਾ ਜ਼ੋਰ ਲਾਇਆ। ਮੈਂ ਆਹ ਖੜਾ ਲੋਕਾਂ ਦੇ ਵਿੱਚ, ਮੇਰੀ ਬਾਤ ਚੁੱਪ ਕਰਾ ਲਈ। ਹਰ ਬੁੱਧਵਾਰ ਨੂੰ ਮੈਂ ਬਹਿਣਾ, ਹਰ ਬੁੱਧਵਾਰ ਨੂੰ ਮੈਂ ਲੋਕਾਂ ਦੀ ਬਹਿ ਕੇ ਗੱਲ ਸੁਣਦਾ। ਅਸੀਂ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਮਾਫੀਆ ਉੱਥੇ ਇਕੱਠਾ ਹੋ ਕੇ ਐਸਐਸਪੀ ਕੋਲੇ ਗਿਆ ਸੀ, ਉਹ ਮਾਫੀਆ ਇੱਥੇ ਆ ਕੇ ਜਵਾਬ ਦੇਵੇ ਜਿਹੜਾ ਐਸਐਸਪੀ ਸਾਹਿਬ ਨੂੰ ਕਹਿ ਰਿਹਾ ਸੀਗਾ ਕਿ ਇਹ ਭਾਨਾ ਪੈਸੇ ਲੈਂਦਾ ਜੀ, ਭਾਨਾ ਡਰਾਉਂਦਾ ਧਮਕਾਉਂਦਾ, ਇੱਥੇ ਲੋਕਾਂ ਦੇ ਵਿੱਚ ਆ ਕੇ ਸਾਬਤ ਕਰੇ। ਮੈਂ ਉਹੀ ਜਿਹੜਾ ਕਿ ਆਹ ਰੋਡ ਮਾਰਚ ਤੇ ਮੈਂ ਮੂੰਹ ਕਾਲਾ ਕਰਕੇ ਆਪਦਾ ਲੋਕਾਂ ਦੇ ਵਿੱਚ ਆਉਂਗਾ।
ਸੋਨਿਹਾ।
ਮੇਰਾ ਮੂੰਹ ਕਾਲਾ ਕਰ ਦਿਓ। ਮੈਂ ਜਾਂ ਕਿਸੇ ਮੇਰੇ ਬੰਦੇ ਨੇ ਕਿਸੇ ਦੇ ਪੈਸੇ ਲੈਤੇ ਹੋਣ, ਜੇ ਮੇਰੀ ਟੀਮ ਦੇ ਵਿੱਚੋਂ ਕੋਈ ਬੰਦਾ ਗਲਤੀ ਕਰੂਗਾ, ਸਭ ਤੋਂ ਪਹਿਲਾਂ ਮੈਂ ਐਕਸ਼ਨ ਉਹਦੇ ਖਿਲਾਫ ਲਊਂ, ਸਭ ਤੋਂ ਪਹਿਲਾਂ ਮੈਂ ਜਲੂਸ ਉਹਦਾ ਕੱਢੂੰ। ਹਾਂਜੀ, ਇਹ ਕੌਣ ਹੈ ਜੀ? ਇਹ ਏਜੰਟ ਹੈ। ਏਜੰਟ ਦਾ ਆਪਾਂ ਗੱਲ ਕਰਦੇ ਹਾਂ, ਨਹੀਂ ਵੀ ਲਿਆਓ ਵੱਡੀਆਂ ਫੋਟੋਆਂ ਕਢਾ ਕੇ ਲਿਆਓ। ਇਸ ਕਰਕੇ ਵੀਰੋ ਭਰਾਵੋ, ਅਸੀਂ ਕਹਿੰਦੇ ਵੀ ਸਾਡੇ ਖਿਲਾਫ ਕੋਈ ਸਬੂਤ ਲੈ ਕੇ ਆਓ। ਅਸੀਂ ਸਾਬਤ ਕਰਦਾ, ਮੈਂ ਸਾਬਤ ਕਰਦਾ ਕਿ ਅਸੀਂ ਲੋਕਾਂ ਦਾ ਕਿਵੇਂ ਕਰੋੜਾਂ ਰੁਪਇਆ ਦਵਾਇਆ। ਸਾਡੇ ਨਾਲ ਸਿਰ ਧੜ ਦੀ ਬਾਜੀ ਲਾ ਕੇ, ਇਹ ਕੋਈ ਛੋਟਾ ਮੋਟਾ ਮਾਫੀਆ ਨਹੀਂ ਹੈਗਾ ਬਾਈ। ਇੱਕ ਨਾ ਇਹਨਾਂ ਦਾ ਕੋਈ ਬਿਲਡਰ ਹੈ ਇੱਥੋਂ ਮੋਹਾਲੀ ਦਾ ਬਿਲਡਰ, ਆਉਣ ਵਾਲੇ ਦਿਨਾਂ ਦੇ ਵਿੱਚ ਉਹਦਾ ਮੈਂ ਸਾਰਾ ਪ੍ਰੈਸ ਕਾਨਫਰੰਸ ਕਰਕੇ ਉਹਦਾ ਮੈਂ ਖੁਲਾਸਾ ਕਰੂੰ। ਉਹ ਬਿਲਡਰ ਪਤਾ ਕੀ ਕਹਿੰਦਾ ਇਹਨਾਂ ਨੂੰ, ਲੱਖ ਲੱਖ 2-2 ਲੱਖ ਰੁਪਇਆ ਮੈਨੂੰ ਦਿਓ, ਜੇਲ੍ਹ ਦੇ ਵਿੱਚ ਮੇਰੇ ਗੈਂਗਸਟਰ ਬੈਠੇ ਨੇ, ਭਾਨੇ ਨੂੰ ਫੋਨ ਕਰਾਉਂ। ਉਸ ਬਿਲਡਰ ਨੂੰ ਮੈਂ ਕਹਿਣਾ ਚਾਹਣਾ, ਜਿੱਦਾਂ ਮਰਜ਼ੀ ਤੂੰ ਗੈਂਗਸਟਰ ਲਿਆਈ, ਪਹਿਲਾਂ ਵੀ ਬੜੇ ਫੋਨ ਕਰਾਏ ਨੇ। ਮੈਂ ਨੌਜਵਾਨਾਂ ਨੂੰ ਗੈਂਗਸਟਰ ਨਹੀਂ ਕਹਿੰਦਾ ਹੁੰਦਾ, ਕਿਉਂਕਿ ਗੈਂਗਸਟਰ ਬਣਾਉਣ ਵਾਲੇ ਇਹ ਨੇਗੇ। ਜਦੋਂ ਮੈਂ ਉਹਨਾਂ ਨੌਜਵਾਨਾਂ ਦੇ ਮੈਨੂੰ ਫੋਨ ਆਉਂਦੇ ਨੇ ਜੇਲ੍ਹਾਂ ਦੇ ਵਿੱਚ ਬੈਠੇ ਨੂੰ, ਜਿਨ੍ਹਾਂ ਨੂੰ ਇਹ ਗੈਂਗਸਟਰ ਕਹਿੰਦੇ ਨੇ, ਮੈਂ ਗੈਂਗਸਟਰ ਨਹੀਂ ਕਹਿੰਦਾ। ਜਦੋਂ ਮੈਂ ਉਹਨਾਂ ਨੂੰ ਪੂਰਨ ਤੌਰ ਤੇ ਗੱਲ ਸਮਝਾਉਣਾ ਨਾ, ਫਿਰ ਇਹ ਡੰਡਾ ਚੜ੍ਹ ਕੇ ਇਹਨਾਂ ਤੋਂ ਹੀ ਪੈਸੇ ਲੈਂਦੇ ਨੇ। ਇਸ ਕਰਕੇ ਉਹ ਕਹਿੰਦਾ ਵੀ ਮੈਨੂੰ 2 ਲੱਖ ਰੁਪਇਆ ਦਿਓ, ਭਾਨਾ ਤੁਹਾਨੂੰ ਫੋਨ ਨਹੀਂ ਆਊ, ਭਾਨਾ ਤੁਹਾਡੇ ਉੱਥੇ ਨਹੀਂ ਆਊ। ਤੁਸੀਂ ਜਿੱਦਾਂ ਮਰਜ਼ੀ ਅੱਡੀ ਚੋਟੀ ਦਾ ਜ਼ੋਰ ਲਾ ਲਿਓ, ਤੁਸੀਂ ਉਹ ਖਾਰੜ ਦਿਮਾਗ ਦੇ ਬੰਦੇ ਨਾਲ ਪੰਗਾ ਲੈਤਾ ਜਿਹੜਾ ਮਰ ਸਕਦਾ, ਜਿਹੜਾ ਆਪਣੇ ਲੋਕਾਂ ਲਈ ਕੁਝ ਵੀ ਕਰ ਸਕਦਾ। ਤੁਸੀਂ ਮੇਰੇ ਉੱਪਰ ਜੋ ਪਹਿਲਾਂ ਜ਼ੋਰ ਲਾਇਆ ਸਰਕਾਰ ਨੇ, ਮੈਂ ਸਰਕਾਰ ਨੂੰ ਕੀ ਚਾਹਣਾ, ਮੈਂ ਅੱਜ ਵੀ ਸਰਕਾਰ ਨੂੰ ਇਹੀ ਕਹਿਣਾ ਚਾਹਣਾ ਵੀ ਡਰਾਮੇ ਨਾ ਕਰੋ, ਇਹਨਾਂ ਦੇ ਖਿਲਾਫ ਕੋਈ ਕਾਨੂੰਨ ਲੈ ਕੇ ਆਓ। ਕਾਨੂੰਨ ਤੁਸੀਂ ਕਿਉਂ ਨਹੀਂ ਬਣਾ ਰਹੇ? ਸੁਣੋ ਮੇਰੀ ਧਿਆਨ ਨਾਲ ਗੱਲ। ਸਪੀਕਰ ਆ ਕੁਲਤਾਰ ਸਿੰਘ ਸੰਧਵਾਂ, ਉਹ ਤਾਂ ਏਜੰਟਾਂ ਨੂੰ ਜਾ ਕੇ ਸਨਮਾਨਿਤ ਕਰਦਾ, ਫੋਟੋਆਂ ਸੀ ਉਹਦੀ ਸਾਡੇ ਕੋਲ, ਫੋਟੋਆਂ ਅਸੀਂ ਪੇਸ਼ ਕਰ ਦਾਂਗੇ। ਮੀਤ ਹੇਰ ਹੈ, ਉਹ ਏਜੰਟਾਂ ਨੂੰ ਸਨਮਾਨਿਤ ਕਰਦਾ। ਗੁਰਮੀਤ ਖੁੱਡੀਆਂ ਦਾ ਆਪ ਦੇ ਮੁੰਡੇ ਦਾ ਦਫ਼ਤਰ ਸੀ ਬਠਿੰਡੇ ਦੇ ਵਿੱਚ ਬੰਦ ਕਰਤਾ। ਇਹ ਜਿਹੜੇ ਮੰਤਰੀ ਨੇ, ਜਿਹੜੇ ਇਹਨਾਂ ਦੇ ਵਿੱਚ ਨੇਗੇ, ਧਿਆਨ ਨਾਲ ਗੱਲ ਸੁਣ ਲਿਓ, ਉਹਨਾਂ ਤਾਂ ਆਪ ਦੇ ਇਹ ਧੰਦੇ ਚਲਾਏ ਹੋਏ ਸੀਗੇ, ਉਹਨਾਂ ਦੇ ਧੰਦੇ ਤਾਂ ਆਪ ਦੇ ਚਲਾਏ ਹੋਏ ਸੀਗੇ। ਇੱਕ ਮਿੰਟ ਖੜ੍ਹ ਜਾਓ, ਮੈਂ ਗੱਲ ਕੰਪਲੀਟ ਕਰ ਲਾਂ। ਕਿਹਨੂੰ ਜਾ ਮੈਂ ਕਿਤੇ ਜਾ ਕੇ ਸੁਣ ਗਿਆ। ਮੈਂ ਕਿਹਾ ਮੇਰੀ ਗੱਲ ਸੁਣੀ, ਆਪਣੀ ਇੱਕੋ ਹੀ ਮੰਗ ਆ, ਜਾਂ ਤਾਂ ਡੀਸੀ ਸਾਹਿਬ ਇੱਥੇ ਆਉਣ, ਨਹੀਂ ਅਸੀਂ ਮਾਰਚ ਕਰਾਂਗੇ।
ਵਗ ਜਾ ਜਾਣਾ।
ਹੈ ਕਿੰਨੇ ਵੱਜ ਗਏ ਹੁਣ? 11 ਵੱਜ ਗਏ। ਅਸੀਂ 12 ਵਜੇ ਨੂੰ ਅਸੀਂ ਮਾਰਚ ਕਰਾਂਗੇ। ਜੇਕਰ ਡੀਸੀ ਸਾਹਿਬ ਨਹੀਂ ਇੱਥੇ ਆਉਣਗੇ, ਗੱਲ ਇੱਕੋ ਹੀ ਹੋਣੀ ਚਾਹੀਦੀ ਹੈ। ਹਾਂ
ਬਾਈ, ਬਾਈ ਦਾ ਮੋਬਾਈਲ ਫੜੀ, ਲਾਈਵ ਕਰਨਾ।
ਕੀ ਹੈ?
ਕਰ ਦਿਓ ਬਾਈ, ਕੀ ਗੱਲ ਹੈ? ਪਾਣੀ ਲੈ ਕੇ ਆਓ, ਠੰਡਾ ਨਾ ਲੈ ਕੇ ਆਓ।
ਬਾਈ, ਤੁਹਾਡਾ ਮੋਬਾਈਲ ਫੜਾਇਓ, ਲਾਈਵ ਪਾਉਣਾ, ਖੋਲ ਕੇ ਫੜਾ ਦਿਓ।
ਮੈਂ ਵੀਡੀਓ ਬਣਾਉਣਾ,
ਚੱਲਣਾ ਨਹੀਂ।
ਕੋਈ ਨਹੀਂ ਬੁਲਾਉਣਾ, ਵੀਡੀਓ ਬਣਾਉਣਾ।
ਠੀਕ ਆ। ਉਹ ਬਾਠ ਵਾਲਾ ਮੋਬਾਈਲ ਬਣਾਈ ਜਾਂਦਾ।
ਮੈਂ ਪ੍ਰਸ਼ਾਸਨ ਨੂੰ ਇਹ ਗੱਲ ਕਹਿ ਦੇਣਾ ਚਾਹੁੰਦਾ, ਬਾਹਰ ਨਾ ਜਾਓ ਬਾਈ, ਬਾਹਰ ਨਾ ਜਾਓ। ਅਸੀਂ ਮਾਰਚ ਕਰਾਂਗੇ, ਚਾਹੇ ਰੋਡ ਜਾਮ ਹੋਵੇ, ਚਾਹੇ ਸੜਕਾਂ ਜਾਮ ਹੋਣ, ਅਸੀਂ ਮਾਰਚ ਕਰਾਂਗੇ ਜੇਕਰ ਡੀਸੀ ਸਾਹਿਬ ਨਹੀਂ ਇੱਥੇ ਆਉਣਗੇ। ਹਾਂਜੀ, ਬਿਠਾ ਆਏ ਕਰੋ ਬਾਈ, ਮੇਰੀ ਪਲੀਜ਼ ਧਿਆਨ ਨਾਲ ਗੱਲ ਸੁਣੋ, ਮੇਰੀ ਗੱਲ ਸੁਣੋ।
ਬਹਿ ਜਾਓ
ਮੈਂ ਥੱਲੇ ਆ ਕੇ ਬਹਿਣਾ, ਮੈਂ 2 ਮਿੰਟ ਬੋਲੂੰਗਾ ਇੱਥੇ, ਜਿਹੜਾ ਮਰਜ਼ੀ ਹੋਰ ਬੁਲਾਰਾ ਬੋਲ ਲੇ, ਤੁਸੀਂ ਬਹਿ ਜਾਓ। ਮੇਰੇ ਭੈਣੋ, ਮੇਰੇ ਭਰਾਵੋ, ਜਿੰਨੇ ਕੁ ਬੈਠ ਸਕਦੇ ਤੁਸੀਂ ਬਹਿ ਜਾਓ ਪਲੀਜ਼।
ਸਾਰੇ, ਬਹਿ ਜਾਓ।
ਕੋਈ ਯਾਰ, ਮੈਂ ਕਹਿਣਾ ਮੈਂ ਰੋਜ਼ ਹੀ ਵੱਟਾਂ ਤੇ ਬਹਿਣਾ, ਰੋਜ਼ ਹੀ ਮੈਂ ਦੱਬਾਂ ਤੇ ਬਹਿਣਾ, ਰੋਜ਼ ਹੀ ਤੁਸੀਂ ਮੈਨੂੰ ਬੂਟੇ ਲਾਉਂਦੇ ਨੂੰ ਦੇਖਦੇ ਹੋ, ਕੋਈ ਵੱਡੀ ਗੱਲ ਨਹੀਂ ਯਾਰ, ਬਹਿ ਜਾਓ।
ਬਹਿ ਜਾਓ ਬਾਈ।
ਬੈਨਰ ਵਾਲੇ ਜਿਹੜੇ ਕੋਲੇ ਬੈਨਰ ਨੇ ਇਕੱਲੇ ਉਹ ਖੜੇ ਰਹੋ, ਜਿਨ੍ਹਾਂ ਦੇ ਕੋਲੇ ਬੈਨਰ ਨੇਗੇ ਉਹ ਸਾਈਡ ਤੇ ਜਾ ਕੇ ਖੜ ਜਾਓ, ਬਾਕੀ ਬਹਿ ਜਾਓ।
ਆ
ਮੈਂ ਇਕੱਠ ਅਜੇ ਬਹੁਤ ਹੋਣਾ, ਬਹੁਤ ਦੂਰੋਂ ਦੂਰੋਂ ਲੋਕ ਹਜੇ ਆ ਰਹੇ ਨੇਗੇ, ਬਹਿ ਜਾਓ। ਸਰਪੰਚ ਤੂੰ, ਮੈਂ 2 ਮਿੰਟ, ਤੂੰ ਨਾ ਬੋਲ, ਬਹਿ ਜਾਓ, ਬਹਿ ਜਾਓ, ਬਹਿ ਜਾਓ ਪਲੀਜ਼, ਬਹਿ ਜਾਓ, ਸਾਰੇ ਜਾਣੇ ਬਹਿ ਜਾਓ। ਮੀਡੀਆ ਵਾਲੇ ਭਰਾ ਖੜੇ ਰਹਿਣ ਦੇ, ਇਹਨਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ, ਤੁਸੀਂ ਸਾਰੇ ਜਾਣੇ ਬਹਿ ਜਾਓ। ਤੁਸੀਂ ਜਿੰਨੇ ਜਾਣੇ ਬਹਿ ਜਾਓਗੇ ਬਾਈ ਬਣ ਕੇ, ਮੈਂ ਕਹਿਣਾ ਯਾਰ ਮੈਨੂੰ ਜਿੱਥੇ ਮਰਜ਼ੀ ਬਿਠਾ ਲਓ, ਤੱਤੀ ਸੜਕ ਤੇ ਬਹਿ ਜਾਊਂਗਾ ਯਾਰ। ਆਪਾਂ ਕਿਹਦੇ ਵਾਰਸ ਆ ਯਾਰ? ਪਹਿਲਾਂ ਸਮਝੋ ਆਪਾਂ ਵਾਰਸ ਕਿਹਦੇ ਆ। ਆਪਣੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਤੱਤੀ ਤਵੀ ਤੇ ਬਹਿ ਗਏ, ਆਪਾਂ ਇੱਥੇ ਨਹੀਂ ਬੈਠ ਸਕਦੇ ਆਹ ਜਗ੍ਹਾ ਤੇ ਯਾਰ। ਕਿਹਦੇ ਲਈ ਬੈਠੇ ਸੀਗੇ?
ਉਹ ਇੱਕ ਰੁਮਾਲ ਗਿੱਲੀ ਕਰਕੇ ਰੱਖੀ।
ਆਪਣੇ ਲਈ ਬੈਠੇ ਸੀਗੇ ਯਾਰ। ਆਪਾਂ ਉਹਨਾਂ ਦੇ ਵਾਰਸ ਆ, ਸਮਝੋ ਉਸ ਗੱਲ ਨੂੰ।
ਗੋਲਡੀ, ਰੁਮਾਲ ਦੀ ਤੇਰੀ ਪਹਿਲੀ ਪੁਰਾਣੀ।
ਸਾਡਾ ਇਤਿਹਾਸ ਕੀ ਹੈ, ਅਸੀਂ ਕਿੰਨਾਂ ਦੇ ਵਾਰਸ ਆ, ਸਮਝਣ ਵਾਲੀ ਗੱਲ ਇਹ ਆ ਵੀ ਆਪਾਂ ਉਹਨਾਂ ਗਦਰੀ ਬਾਬਿਆਂ ਦੇ, ਉਹਨਾਂ ਸੂਰਬੀਰਾਂ ਦੇ ਵਾਰਸ ਆ ਜਿਹੜੇ ਬੰਦ-ਬੰਦ ਕਟਾਏ ਗਏ, ਆਰਿਆਂ ਦੇ ਨਾਲ ਚਿਰਾਏ ਗਏ।
ਮੈਂ ਰੁਮਾਲ ਤੇ ਬੰਮਣਾ ਦਾ ਆ ਗਿੱਲੀ ਕਰ, ਥੱਲੇ ਪਾ ਦੇ। ਐਂ ਕਿਉਂ ਪਾਣੀ ਆ ਸਾਲਾ, ਜ਼ਹਿਰ ਤਾਂ ਨਹੀਂ।
ਇਸ ਕਰਕੇ ਮੇਰੀ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ, ਅਨੁਸ਼ਾਸਨ ਦੇ ਵਿੱਚ ਰਹਿਣਾ ਬੜਾ ਜ਼ਰੂਰੀ ਹੈ। ਮੈਂ ਜਿਹੜੀ ਉਹ ਗੱਲ ਸ਼ੁਰੂ ਕਰਾਂ ਕਿ ਜਿਹੜੇ ਭਾਈ ਇਹਨਾਂ ਖਿਲਾਫ ਕਾਰਵਾਈ ਇਸ ਕਰਕੇ ਨਹੀਂ ਹੋ ਰਹੀ ਕਿ ਲੀਡਰ ਦਾ ਹੱਥ ਕਿਵੇਂ ਆ, ਸਮਝੋ ਆਪਾਂ ਇਸ ਗੱਲ ਨੂੰ। ਇੱਕ ਬੰਦਾ ਜਿਹੜਾ ਕਿ ਠੱਗੀ ਮਾਰ ਰਿਹਾ, ਰੋਜ਼ ਹੀ ਇੱਕ ਕਰੋੜ ਕਰੋੜ, 2 ਕਰੋੜ, 2-2 ਕਰੋੜ ਰੁਪਇਆ ਇਕੱਠਾ ਕਰ ਰਿਹਾ ਇੱਕ ਏਜੰਟ।
ਉਹ ਬੱਬੂ ਲੈਣ ਗਿਆ।
ਉਹਨੂੰ ਇੱਕ ਲੀਡਰ ਨੂੰ 50 ਲੱਖ ਦੇਣਾ, 20 ਲੱਖ ਰੁਪਇਆ ਦੇਣਾ ਕਿੱਡੀ ਕੁ ਵੱਡੀ ਗੱਲ ਹੈ। ਉਹ ਕਿਹੜਾ ਉੱਥੇ ਮੂੰਗੀ ਗੁੱਡ ਕੇ ਆਇਆ, ਨਰਮਾ ਗੁੱਡ ਕੇ ਆਇਆ।
ਠੱਗੀ ਮਾਰ ਰਿਹਾ, ਉਹ ਲੀਡਰ ਨੂੰ ਪੈਸੇ ਦੇ ਰਿਹਾ, ਐਮਐਲਏ ਨੂੰ ਪੈਸੇ ਦੇ ਰਿਹਾ। ਐਮਐਲਏ ਕਿਹਨੂੰ ਫੋਨ ਖੜਕਾ ਰਿਹਾ? ਐਮਐਲਏ ਫੋਨ ਖੜਕਾ ਰਿਹਾ ਪ੍ਰਸ਼ਾਸਨ ਨੂੰ ਵੀ ਇਹਦੇ ਤੇ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ। ਮੈਂ ਜਿਹੜੀ ਪਹਿਲਾਂ ਗੱਲ ਕਹੀ ਹੈ ਕਿ 15 ਤੋਂ 20% ਜਿਹੜੀਆਂ ਐਫਆਈਆਰ ਦਰਜ ਹੋਈਆਂ ਹੋਣਗੀਆਂ, 80% ਏਜੰਟਾਂ ਦੇ ਖਿਲਾਫ ਪਰਚੇ ਨਹੀਂ ਦਰਜ ਹੋਏ, 80%।
ਓਏ ਆ ਫੜੀ ਬਾਠ ਦਾ ਫੋਨ ਪ੍ਰੋਪਰ ਬਣਾ।
ਕਿਉਂਕਿ ਬਈ ਪੈਸਾ ਜ਼ੋਰ ਹੈ, ਸਾਰਾ ਕੁਝ ਹੈ ਤੇ ਸਾਰਿਆਂ ਦਾ ਇਹਨਾਂ ਦਾ ਜ਼ੋਰ ਚੱਲਦਾ। ਉਹ ਚੰਡੀਗੜ੍ਹ ਯੂਨੀਵਰਸਿਟੀ ਤੋਂ ਮੁੰਡੇ ਆਏ ਨੇਗੇ, 7 ਯੂਨੀਵਰਸਿਟੀ ਤੋਂ ਆਏ ਨੇ। ਸਮਝਣ ਵਾਲੀ ਗੱਲ ਹੈ, ਸਾਡੀਆਂ ਜਿਹੜੀਆਂ ਯੂਨੀਵਰਸਿਟੀਆਂ ਨੇ, ਧਿਆਨ ਨਾਲ ਗੱਲ ਸੁਣਿਓ, ਸਾਡੀਆਂ ਜਿਹੜੀਆਂ ਯੂਨੀਵਰਸਿਟੀਆਂ ਨੇਗੀਆਂ ਅੱਜ ਪਤਾ ਕਿੰਨਾ ਘੱਟ ਦੇ ਵਿੱਚ ਚੱਲ ਰਹੀਆਂ ਨੇ, ਕਾਲਜ ਪਤਾ ਕਿੰਨੇ ਬੰਦ ਹੋ ਗਏ, ਕਿੰਨੇ ਗਰਾਊਂਡਾਂ ਸੱਤਿਆਨਾਸ਼ ਇਹਨਾਂ ਨੇ ਕਰਤਾ। ਸਭ ਤੋਂ ਵੱਡੀ ਜਿਹੜੀ ਗੱਲ ਮੈਂ ਮੀਡੀਆ ਨੂੰ ਵੀ ਕਹਿਣਾ ਚਾਹਣਾ, ਇੱਕ ਮਿੰਟ ਬਾਈ ਜੀ ਪਲੀਜ਼, ਇੱਕ ਮਿੰਟ ਆ ਧਿਆਨ ਨਾਲ ਗੱਲ ਸੁਣਿਓ। ਜ਼ਿਆਦਾਤਰ ਏਜੰਟਾਂ ਦਾ ਜਾਂ ਜਿਹੜੇ ਲੋਕ ਪੀੜਤ ਨਹੀਂ ਹੈਗੇ ਉਹਨਾਂ ਦਾ ਸਵਾਲ ਪਤਾ ਕੀ ਹੈ ਸਾਨੂੰ?
ਚੱਜ ਦੀ ਬਣਾ ਲਾ। ਇੱਧਰ ਫੜ।
ਰਾਤ ਵੀ ਮੈਂ 3v2 ਦੇ ਵਿੱਚ ਗਿਆ, ਇੱਕ ਪੜ੍ਹਿਆ ਲਿਖਿਆ ਬੰਦਾ ਸੀਗਾ। ਮੈਂ ਕਿਹਾ ਏਜੰਟ ਸਹੀ ਨੇ ਜਾਂ ਗਲਤ ਨੇ? ਕਹਿੰਦਾ ਸਹੀ ਨੇਗੇ। ਮੈਂ ਕਿਉਂ ਸਹੀ ਨੇਗੇ? ਕਹਿੰਦਾ ਏਜੰਟ ਇਸ ਕਰਕੇ ਸਹੀ ਨੇ, ਲੋਕ ਨਾ ਜਾਣ। ਕਹਿੰਦਾ ਉੱਥੇ, ਧਿਆਨ ਨਾਲ ਗੱਲ ਸੁਣੀ, ਇਹਦਾ ਮੈਂ ਜਵਾਬ ਦਿੰਦਾ ਵੀ ਲੋਕ ਨਾ ਜਾਣ ਉੱਥੇ,
ਬਈ ਥੱਲੇ ਕਰ।
ਵੱਡੇ ਵੀ ਪਿੱਛੇ ਕਰ ਲਓ ਯਾਰ।
ਲੋਕ ਨਾ ਠੱਗੀ ਮਰਵਾਉਣ, ਇਹ ਕਿਹੜਾ ਕਿਸੇ ਨੂੰ ਘਰੋਂ ਬੁਲਾ ਰਹੇ ਨੇਗੇ।
ਫਰੇਮ ਕਿਉਂ
ਮੈਂ ਸਿੱਧਾ ਜਵਾਬ ਦਿੰਦਾ ਵੀ ਜਿਹੜੇ ਲੋਕ ਇਹ ਚੀਜ਼ ਕਹਿ ਰਹੇ ਨੇ ਸਾਡੇ ਭੋਲੇ ਭਾਲੇ ਲੋਕਾਂ ਨੂੰ, ਇਹਨਾਂ ਨੇ ਕੀਤਾ ਕੀ ਹੈ, ਇਹਨਾਂ ਨੇ ਲੋਕਾਂ ਦੇ ਦਿਮਾਗ ਦੇ ਵਿੱਚ ਗੱਲ ਕਿਵੇਂ ਪਾਈ ਹੈ? ਇਹ ਇੱਕ ਵੀਡੀਓ ਪਾਉਂਦੇ ਨੇਗੇ ਆਪਣੇ ਪੇਜ ਤੇ, ਆਪਣੇ Instagram ਤੇ, ਆਪਣੇ Facebook ਤੇ ਇੱਕ ਵੀਡੀਓ ਪਾਉਂਦੇ ਨੇ, ਉਹਦੇ ਤੇ ਲੱਖ ਰੁਪਏ ਦੀ ਇਹ ਐਡ ਲਾਉਂਦੇ ਨੇਗੇ। ਉਹਦੇ ਵਿੱਚ ਵੀਡੀਓ 'ਚ ਕੀ ਬੋਲਦੇ ਨੇਗੇ? ਅਸੀਂ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਵਾਂਗੇ ਸਾਰੇ ਅਸੀਂ, ਤੁਸੀਂ ਆ ਜਾਓ, ਕੋਈ ਗੱਲ ਨਹੀਂ, ਤੇ ਮੈਂ ਸਾਰਾ ਦਿਖਾਉਣਾ। ਸਾਰੇ ਅਸੀਂ ਜਿਹੜੇ ਪੈਸੇ ਨੇ ਵੀਜ਼ਾ ਲੱਗਣ ਤੋਂ ਬਾਅਦ ਲਵਾਂਗੇ। ਧਿਆਨ ਨਾਲ ਗੱਲ ਸੁਣਨ ਵਾਲੀ ਹੈ। ਜਦੋਂ ਇਹਨਾਂ ਦੇ ਵਿੱਚ ਨਾ ਦਫ਼ਤਰ ਦੇ ਵਿੱਚ ਬੰਦਾ ਚਲਾ ਜਾਂਦਾ, ਫੇਰ ਇਹ ਕਿਵੇਂ ਲੋਕਾਂ ਦਾ ਸ਼ੋਸ਼ਣ ਕਰਦੇ ਨੇਗੇ। ਸਾਨੂੰ ਐ ਕਰੋ ਜੀ, ਸਾਨੂੰ ਲੱਖ ਰੁਪਇਆ ਜਮ੍ਹਾਂ ਕਰਾ ਦਿਓ ਜੀ, ਅਸੀਂ ਤੁਹਾਡੇ ਕਾਗਜ਼ ਬਣਾਉਣੇ, ਤੁਹਾਡੀ ਡਿਗਰੀ ਬਣਾਉਣੀ ਹੈ, ਫਿਰ ਇਸ ਤੋਂ ਬਾਅਦ ਤੁਹਾਡਾ ਫੰਡ ਸ਼ੋਅ ਕਰਨਾ। ਫਿਰ ਐਵੇਂ ਐਵੇਂ ਕਰਦੇ ਘੱਟੋ ਘੱਟ 10-10 15-15 ਲੱਖ ਰੁਪਏ ਲੋਕਾਂ ਤੋਂ ਠੱਗ ਲੈਂਦੇ ਨੇ। ਠੱਗਣ ਤੋਂ ਬਾਅਦ ਕਿਵੇਂ ਕਰਦੇ ਨੇਗੇ ਇਹ? ਠੱਗਣ ਤੋਂ ਬਾਅਦ ਕੀ ਕਰਦੇ ਨੇਗੇ? ਫਿਰ ਕਹਿੰਦੇ ਤੁਹਾਡੀ ਫਾਈਲ ਲੱਗੀ ਆ ਜੀ, 6 ਮਹੀਨੇ ਵੇਟ ਕਰੋ, ਅੰਬੈਸੀ ਦੇ ਵਿੱਚ ਫੀਸ ਹੈ।
ਥੋੜਾ ਜਿਹਾ ਪਰਾਂ ਨੂੰ ਕਰ ਲਾਂਗੇ, ਥੋੜਾ ਜਿਹਾ।
ਕਿਹੜਾ ਵੀਜ਼ਾ ਆਉਣਾ? ਕੋਈ ਵੀਜ਼ਾ ਨਹੀਂ ਆਉਂਦਾ।
ਥੋੜਾ ਮਗਰ ਸਿਰ ਮਗਰ
ਕੀ ਹੁੰਦਾ ਇਸ ਤੋਂ ਬਾਅਦ? ਫੇਰ ਕੀ ਕਰਦੇ ਨੇਗੇ? ਅਸੀਂ ਤੁਹਾਡਾ ਜਿਹੜਾ 10 ਲੱਖ ਰੁਪਏ ਦਿੱਤਾ, ਉਹਦੇ ਵਿੱਚੋਂ ਤੁਹਾਨੂੰ ਅਸੀਂ 2 ਲੱਖ ਰੁਪਏ ਵਾਪਸ ਕਰਾਂਗੇ, 8 ਲੱਖ ਰੁਪਏ ਤੁਹਾਡਾ ਸਾਰਾ ਖਰਚਾ ਜੀ ਕੱਟ ਦਿੰਦੇ ਨੇਗੇ, ਖਰਚਾ ਜੀ ਕੱਟ ਦਿੰਦੇ ਨੇਗੇ ਇਹ ਸਾਰੇ। ਫੇਰ ਕੀ ਕਰਦੇ ਨੇ? ਫਿਰ ਇਹ 2 ਲੱਖ ਦਾ ਅਗਲੇ ਨੂੰ ਚੈੱਕ ਦਿੰਦੇ ਨੇਗੇ। 2-2 ਸਾਲ ਬੰਦਾ ਚੈੱਕ ਪਿੱਛੇ ਤੁਰਿਆ ਫਿਰਦਾ। ਉਹ ਸਾਰੇ ਜਿਹੜੇ ਸਾਰੇ ਚੈੱਕਾਂ ਦੇ ਖਾਤਿਆਂ ਦੇ ਵਿੱਚ ਪੈਸੇ ਨਹੀਂ ਹੁੰਦੇ।
ਹੁਣ ਜਿਹੜਾ ਇਹ ਕੰਮ ਇਹ ਕਰ ਰਹੇ ਨੇਗੇ, ਫਿਰ ਉਹ ਸਾਰੇ ਜਿਹੜੇ ਚੈੱਕ ਬਾਉਂਸ ਹੋ ਜਾਂਦੇ ਨੇਗੇ। ਫਿਰ ਇਸ ਤੋਂ ਬਾਅਦ ਕੀ ਕਰਦੇ ਨੇ ਜੀ ਇਹ? ਫਿਰ ਇਸ ਤੋਂ ਬਾਅਦ 20-50 ਹਜ਼ਾਰ ਰੁਪਏ ਦੇ ਕੇ ਖਹਿੜਾ ਛੁਡਾ ਲੈਂਦੇ ਨੇ। ਇਹਨਾਂ ਨੇ ਲੋਕਾਂ ਦੇ ਨਾਲ ਸ਼ੋਸ਼ਣ ਕੀਤਾ, ਇਹਨਾਂ ਦੇ ਲੋਕਾਂ ਦੇ ਦਿਖਾ ਦਿਖਾ ਵੱਡੇ ਵੱਡੇ ਸੁਪਨੇ, ਮਾਰ ਮਾਰ ਗੱਪ। ਸਾਡੇ ਕੋਲੇ ਲੋਕ ਆਉਂਦੇ ਨੇਗੇ, ਸਾਨੂੰ ਕੋਈ ਬੰਦਾ ਕਹਿ ਕੇ ਦਿਖਾਵੇ ਕਿ ਤੋਂ 5 ਰੁਪਏ ਲੈਤੇ ਨੇ, ਅਸੀਂ ਵੀ ਸਾਡੇ ਘਰੇ ਆਏ ਲੋਕਾਂ ਨਾਲ ਸ਼ੋਸ਼ਣ ਕਰ ਸਕਦੇ ਹਾਂ। ਜਿਹੜਾ ਤੁਸੀਂ ਇਹ ਲੋਕ ਇਹ ਗੱਲ ਕਹਿੰਦੇ ਹੋ ਵੀ ਇਹਨਾਂ ਕੋਲੇ ਲੋਕ ਨਾ ਜਾਣ, ਅੱਛਾ ਫਿਰ ਤਾਂ ਨਸ਼ਾ ਵੀ ਨਾ ਬੰਦ ਕਰੋ, ਫਿਰ ਤਾਂ ਜੋ ਕੁਝ ਹੁੰਦਾ, ਫਿਰ ਤਾਂ ਜੋ ਕੁਝ ਚੱਲਦਾ ਸਮਾਜ ਦੇ ਵਿੱਚ ਚੱਲੀ ਜਾਂਦੇ। ਇਹ ਸਭ ਤੋਂ ਵੱਡੀ ਸਮਾਜ ਦੀ ਜਿਹੜੀ ਕੁਰੀਤੀ ਇਹ ਹੈ ਕਿ ਲੋਕਾਂ ਦੇ ਨਾਲ ਸ਼ੋਸ਼ਣ ਕਰਨਾ, ਲੋਕਾਂ ਦੇ ਜਜ਼ਬਾਤਾਂ ਨਾਲ ਖੇਡਣਾ, ਲੋਕਾਂ ਨੂੰ ਝਾਂਸੇ ਦੇ ਵਿੱਚ ਲੈ ਕੇ ਆਉਣਾ। ਇਹ ਇਸ ਕਰਕੇ ਜਿਹੜੇ ਲੋਕ ਇਹ ਗੱਲ ਕਹਿੰਦੇ ਨੇ ਨਾ, ਜਦੋਂ ਤੁਹਾਡੇ ਆਪਦੇ ਘਰ ਦੇ ਵਿੱਚ ਅੱਗ ਲੱਗੂ ਫੇਰ ਪਤਾ ਲੱਗੂ। ਪੰਜਾਬ ਦੇ ਵਿੱਚ ਕੋਈ ਰੁਜ਼ਗਾਰ ਨਹੀਂ ਹੈਗਾ, ਪੰਜਾਬ ਦੇ ਵਿੱਚ ਕੋਈ ਕੰਮ ਨਹੀਂ ਹੈਗਾ। ਇਸ ਕਰਕੇ ਸਾਡੇ ਭੋਲੇ ਭਾਲੇ ਲੋਕ ਫਸੇ ਨੇਗੇ, ਭੋਲੇ ਭਾਲੇ ਸਾਡੇ ਲੋਕ ਫਸੇ ਨੇਗੇ। ਇਸ ਕਰਕੇ ਇਹਨਾਂ ਨੇ ਇਹ ਸਾਰਾ ਜਿਹੜਾ ਕੁਝ ਕੀਤਾ। ਫੇਰ ਮੈਂ ਕਹਿਣਾ ਚਾਹੁੰਦਾ, ਮੈਂ ਪ੍ਰਸ਼ਾਸਨ ਨੂੰ ਵੀ ਕਹੀ ਇਹ ਗੱਲ, ਇਹ ਸਾਡੀ ਗੱਲ ਅੱਜ ਮੁੱਖ ਮੰਗ ਦੇ ਵਿੱਚ ਵੀ ਹੈ ਵੀ ਜੇਕਰ ਕਿਸੇ ਦੀ ਭਾਈ ਫਾਈਲ ਨਹੀਂ ਲੱਗੀ, ਉਹਦਾ ਵੀਜ਼ਾ ਰਿਫਿਊਜ਼ ਹੋ ਗਿਆ, ਤੁਸੀਂ ਕੀ ਕਰੋ, ਅਗਲੇ ਤੋਂ 20,000 ਰੁਪਇਆ ਖਰਚਾ ਕੱਟ ਲਓ। ਇਹ ਖਰਚਾ ਹੀ ਕੱਢਦਾ ਲੱਖ, 2 ਲੱਖ, 3 ਲੱਖ, 4 ਲੱਖ ਰੁਪਇਆ, ਇਹ ਖਰਚੇ ਕਿੰਨਾ ਕੱਢਦੇ ਨੇਗੇ? ਅਸੀਂ ਕਹਿੰਦੇ ਵੀ ਬਾਕੀ ਅਗਲੇ ਦੇ ਪੈਸੇ ਵਾਪਸ ਕਰੋ। ਇਹਨਾਂ ਨੇ ਕੀ ਕੀਤਾ, ਤੁਹਾਡੇ ਤੋਂ 10 ਲੱਖ ਰੁਪਇਆ ਲੈ ਕੇ ਆਹ ਗੁਰਪ੍ਰੀਤ ਨਾਮ ਦਾ ਜਿਹੜਾ ਬੈਨੀਪਾਲ ਦਾ ਏਜੰਟ, ਉਹਦੀ ਦਿਖਾਓ ਜੀ, ਉਹ ਸੀਗਾ ਜੀ ਉਹ ਸਾਹਮਣੇ ਇੱਧਰ ਲਿਆ ਬਾਈ ਪੋਸਟਰ, ਇਹ ਇੱਧਰ ਲਿਆ ਪੋਸਟਰ। ਇੱਕ ਮਿੰਟ ਖੜ ਜਾਓ, ਮੈਂ ਇਕੱਲੇ ਇਕੱਲੇ ਬੰਦੇ ਨੂੰ ਹੁਣ ਬੁਲਾਉਂਗਾ। ਇਸ ਤੋਂ ਬਾਅਦ ਮੈਂ ਸਾਰੇ ਬੁਲਾਰਿਆਂ ਨੂੰ ਵੀ ਬੁਲਾਉਣਾ ਤੇ ਇਸ ਤੋਂ ਬਾਅਦ ਮੈਂ ਸਾਰੇ ਬੁਲਾਰਿਆਂ ਨੂੰ ਮੈਂ ਦੋ ਕੁ ਜਿਹੜੀਆਂ ਗੱਲਾਂ ਕੰਪਲੀਟ ਕਰਨਾ, ਮੈਂ ਬੁਲਾਉਣਾ, ਮੈਂ ਸਾਰਿਆਂ ਨੂੰ ਕਹਿਣਾ ਕੋਈ ਗੱਲ ਨਹੀਂ, ਆ ਜਾਣਗੇ। ਗਰਮੀ ਆ, ਉਹ ਸਾਰੇ ਆਪਣੇ ਨਾਲ ਤੁਰਨ ਵਾਲੇ ਲੋਕ ਖੜੇ ਨੇਗੇ, ਉਹ ਸਾਰੇ ਆਪਣੇ ਨਾਲ ਤੁਰਨ ਵਾਲੇ ਆਈ ਜਾਂਦੇ ਨੇ, ਸੰਗਤਾਂ ਬਹੁਤ ਆਉਣਗੀਆਂ ਆਪਣੇ ਕੋਲੇ। ਆਹ ਜਿਹੜਾ ਏਜੰਟ ਆ, ਧਿਆਨ ਨਾਲ ਗੱਲ ਸੁਣਿਓ, ਇਹ ਏਜੰਟ ਦੀ ਗੱਲ ਦੱਸਦਾ,
ਕਿਹੜਾ ਬਾਈ?
ਗੁਰਪ੍ਰੀਤ ਬੈਨੀਪਾਲ ਆ ਏਜੰਟ,
ਰੋਡ ਵਾਲਾ
ਧਿਆਨ ਨਾਲ ਗੱਲ ਸੁਣਿਓ। ਇਹਨੇ ਕੀ ਕੀਤਾ
ਉੱਪਰ ਵਾਲਾ ਬਾਈ, ਕਾਫਲ ਉੱਪਰ ਵਾਲਾ
ਬਾਈ ਜੀ, ਪਲੀਜ਼ ਮੇਰੀ ਗੱਲ ਸੁਣ ਲਓ। ਇਹਦੀ ਸ਼ਰਮਾ ਕੱਲਾ ਉੱਪਰ ਆਇਆ ਜੀ, ਬਾਕੀ ਥੱਲੇ ਉਤਰੋ, ਸ਼ਰਮਾ ਕੱਲਾ ਉੱਪਰ ਆਇਆ ਜੀ। ਇੱਕ ਮਿੰਟ, ਇਹ ਏਜੰਟ ਦੀ ਤੁਹਾਨੂੰ ਗੱਲ ਦੱਸਦਾ ਜੀ, ਇਹਨੇ 250-300 ਕਿੱਲਾ ਪੰਜਾਬ ਦੇ ਵਿੱਚ ਜ਼ਮੀਨ ਦਾ ਬਣਾਇਆ।
ਲੱਗ ਗਿਆ ਟਾਈਮ
ਜ਼ਮੀਨ ਦਾ ਕਿਵੇਂ ਬਣਾਇਆ ਬਾਈ, ਧਿਆਨ ਨਾਲ ਗੱਲ ਸੁਣ ਲਓ ਯਾਰ ਪਲੀਜ਼, ਪਲੀਜ਼ ਬਾਈ ਹੱਥ ਬਣਾ ਲਓ ਬਾਈ, ਬਾਈ ਬਹਿ ਜਾਓ ਯਾਰ, ਬਾਈ ਬਹਿ ਜਾਓ ਯਾਰ ਪਲੀਜ਼, ਬਾਈ ਭਰਾ ਬਣ।
ਜਿਹੜਾ ਕਾਲਰ ਤੇ ਆ।
ਆਹ ਗੱਲ ਨਾ ਤੁਹਾਡੇ ਤੱਕ ਬਹੁਤ ਅਸਰ ਜਾਣਾ ਇਸ ਗੱਲ ਦਾ, ਸੁਣ ਲਓ ਧਿਆਨ ਨਾਲ। ਮੀਡੀਆ ਵਾਲੇ ਵੀਰਾਂ ਨੂੰ ਤੰਗ ਨਾ ਕਰੋ ਪਲੀਜ਼। ਆਪਣੇ ਕੋਲੇ ਘੰਟਾ ਕੁ ਆਪਾਂ ਇੱਥੇ ਲਾਵਾਂਗੇ, ਬਾਹਰ ਟਾਈਮ ਲਾਉਂਦੇ, ਫਿਰ ਆਪਾਂ ਮਾਰਚ ਕਰਾਂਗੇ, ਫਿਰ ਆਪਾਂ ਮਾਰਚ ਕਰਾਂਗੇ। ਪਲੀਜ਼ ਹੱਥ ਬਣਾ ਲਓ ਬਾਈ, ਖੜ ਜਾਓ, ਮੇਰੀ ਗੱਲ ਸੁਣ ਲਓ। ਪਿੱਛੇ ਹੋ ਜਾਓ ਬਾਈ ਜੀ, ਇੱਕ ਮਿੰਟ ਬਾਈ ਪਲੀਜ਼।
ਭੈਣ ਔਰੋਂ ਬਣਦੀ ਨਹੀਂ ਗੱਲ, ਬਣਦੀ ਨਹੀਂ।
ਬੰਦ ਦੇ ਕੋਈ ਨਾ ਕੋਈ ਆਖਰ ਗੱਲ ਸੁਣੋ, ਇਸ ਏਜੰਟ ਦੀ ਗੱਲ ਸੁਣੋ ਬਾਈ। ਇਸ ਏਜੰਟ ਤੋਂ ਕਿੰਨੇ ਜਾਣੇ ਪੀੜਤ ਨੇ ਕੁੱਲ?
573 ਬੱਚੇ ਦੇ ਪੀੜਤ ਨੇ ਜੀ ਇਹ ਤੋਂ। ਇਹਨੇ ਅਲੱਗ-ਅਲੱਗ ਨਾਵਾਂ ਤੇ 8 ਇਮੀਗ੍ਰੇਸ਼ਨਾਂ ਖੋਲੀਆਂ, ਜਿਹਦੇ ਵਿੱਚ ਕੁਛ ਪਟਿਆਲੇ ਸੀ, ਇੱਕ ਇਹਨੇ ਕੋਸਟ imigration Khanna GT market ਖੰਨੇ ਖੋਲੀ ਸੀ। ਉਹਦੇ ਚੋਂ 575 ਬੱਚਿਆਂ ਦੇ ਨਾਲ ਠੱਗੀ ਕਰਕੇ ਇਹ ਬੰਦਾ ਫਰਾਰ ਹੋ ਚੁੱਕਿਆ ਗਾ। ਔਰ ਅਸੀਂ ਬਾਈ bhanasidhu ਦੀ ਹਮਾਇਤ ਦੇ ਨਾਲ ਉਸ ਤੋਂ ਬਾਅਦ ਚ ਅਸੀਂ ਜਦੋਂ ਇਹਦਾ ਸਾਰੀ ਪੁੱਛ ਪੜਤਾਲ ਕਰੀ, ਖੰਨੇ ਪ੍ਰਸ਼ਾਸਨ ਨੇ ਸਾਡੇ ਡਾਂਗਾ ਵੀ ਲਾਈਆਂ, ਕੁੱਟਿਆ ਮਾਰਿਆ ਵੀ ਸਾਨੂੰ ਬਹੁਤ, ਅਸੀਂ ਧਰਨੇ ਮੁਜ਼ਾਹਰੇ ਕਰੇ।
ਔਰ ਇੱਕ ਗੱਲ ਕਰ ਦੋ, ਅੱਗੇ ਗੱਲ ਕੰਪਲੀਟ ਕੰਟੀਨਿਊ ਕਰੀ। ਪ੍ਰਸ਼ਾਸਨ ਨੇ ਬਾਈ ਕੀ ਕੀਤਾ, ਜਿਹੜੀ ਸਾਡੀ ਮੁੱਖ ਮੰਗ ਹੈ, ਪ੍ਰਸ਼ਾਸਨ ਨੇ ਪਤਾ ਕੀ ਕੀਤਾ? ਕਾਨੂੰਨ ਇਹ ਬਣਦਾ ਵੀ ਕੱਲੇ ਕੱਲਾ ਬੰਦਾ ਜਦੋਂ ਗਿਆ ਸੀ, ਕੱਲੇ ਕੱਲੇ ਬੰਦੇ ਦਾ ਪਰਚਾ ਦਰਜ ਕਰਦੇ, ਤੁੱਤ ਮੁੱਤ ਕਰਕੇ ਕਿੰਨੇ ਬੰਦੇ ਨੇ ਚ
ਉਹਦੇ ਚ 3 FIR ਚ 450 ਦੇ ਕਰੀਬ ਬੱਚੇ।
450 ਤਿੰਨ FIR ਕੱਟੀਆਂ ਬਾਈ, ਤਿੰਨ FIR ਕੱਟੀਆਂ। ਭਾਰਤ ਦੇ ਵਿੱਚ ਬਹੁਤ ਸਾਰੇ ਜਿਹੜੇ ਫਰੋਡੀ ਬੰਦੇ ਹੋਏ ਨੇਗੇ। ਇੱਕ ਮੈਂ ਨਾਮ ਭੁੱਲ ਗਿਆ ਜਿਹੜਾ ਕਿ ਉਹ ਫਰੋਡੀ ਬੰਦੇ ਦਾ, ਉਹ ਜਿੰਨੇ ਲੋਕ ਉਹਦੇ ਪੀੜਤ ਸੀਗੇ ਸਾਰੇ ਸਾਰਾ
ਸੀ ਸਾਰਾ ਗਰੁੱਪ ਉਹਨਾਂ ਸਾਰਿਆਂ ਦੀ ਅੱਧੋ ਅੱਧੇ FIR ਕੱਟੀ ਗਈ ਸੀ, ਇਸ ਕਰਨ ਨੂੰ ਜੇਲ੍ਹ 'ਚ ਹੈ।
ਇਸ ਕਰਕੇ ਉਹ ਜੇਲ੍ਹ ਦੇ ਵਿੱਚ ਨੇਗੇ। ਇਹ ਗੁਰਪ੍ਰੀਤ ਕਿਉਂ ਨਹੀਂ ਜੇਲ੍ਹ ਚ ਆ ਰਿਹਾ? ਇਹ ਤਿੰਨ FIR ਨੇ ਬਾਈ, ਤਿੰਨ FIR ਸਾਰੇ ਲਵੇੜ ਤੇ ਬਾਈ ਜੀ। ਜਿਹੜੀ ਸਾਡੀ ਮੰਗ ਹੈ, ਤਿੰਨ FIR ਦੇ ਵਿੱਚ ਸਾਰੇ ਬੰਦਿਆਂ ਦਾ ਨਾਮ ਪਾ ਕੇ ਤੁੱਤ ਮੁੱਤ ਕਰਤਾ ਪਰਚਾ ਜੀ। ਹੁਣ ਤਿੰਨਾਂ ਜਿਹੜੀਆਂ FIR ਦੇ ਵਿੱਚ ਉਹਦੇ ਕਿੰਨੇ ਬੰਦਿਆਂ ਨੂੰ ਖਰੀਦ ਸਕਦੇ ਨੇ ਬਾਈ? ਸਮਝਣ ਵਾਲੀ ਗੱਲ ਆ ਵੀ ਕਿੰਨੇ ਬੰਦੇ ਨੂੰ ਖਰੀਦ ਸਕਦੇ ਨੇਗੇ। ਇਹ ਜਿਹੜੇ ਤਿੰਨ FIR ਕੱਟ ਕੇ ਲੋਕਾਂ ਨੇ ਮੰਗ ਡਿਮਾਂਡ ਇਹ ਆ, ਮੈਂ ਮੀਡੀਆ ਨੂੰ ਦੱਸਣਾ ਚਾਹਣਾ, ਸਾਡੀ ਮੁੱਖ ਡਿਮਾਂਡ ਇਹ ਹੈ ਵੀ ਜੇਕਰ ਕੋਈ 400 ਬੰਦਾ ਪੀੜਤ ਹੈ ਤਾਂ 400 FIR ਇਹਦੇ ਖਿਲਾਫ ਕੱਟੀ ਜਾਵੇ। ਜੇ ਨਾ ਸਾਰੀ ਉਮਰ ਜੇਲ੍ਹ 'ਚ ਮਰੇ ਤਾਂ ਮੈਨੂੰ bhanasidhu ਨਾ ਕਿਹੋ। ਜੱਜਾਂ ਨੂੰ ਕੋਰਟਾਂ ਨੂੰ ਇਹ ਗੱਲ ਦਿਖਦੀ ਆ। ਹੁਣ ਤਿੰਨੇ FIR ਦੇ ਵਿੱਚ ਕਿੰਨੇ ਜਿਹੜੇ ਦੇ ਪੱਖ ਦੀਆਂ ਗੱਲਾਂ ਕਿੰਨੇ ਇਹਨਾਂ ਨੇ ਉਹਲੇ ਰੱਖੇ ਨੇਗੇ ਪ੍ਰਸ਼ਾਸਨ ਨੇ। ਹੁਣ ਅੱਗੇ ਕੀ ਹੋਇਆ ਦੱਸੋ ਜੀ।
ਬਾਕੀ ਬਾਈ ਜੀ, ਜਿਹੜੀਆਂ ਇਹਨੇ ਪਟਿਆਲੇ ਠੱਗੀਆਂ ਮਾਰੀਆਂ, ਇੱਕ ਉਡਾਨ imigration ਨਾਂ ਤੇ ਇਹਨੇ ਖੋਲਿਆ ਸੀ, ਉਹਦੇ ਵਿੱਚ ਠੱਗੀ ਮਾਰੀ, ਉਹਦੇ ਚ ਘੱਟੋ ਘੱਟ 400-500 ਬੱਚੇ ਨਾਲ ਜਦੋਂ ਠੱਗੀ ਮਾਰੀ ਇਹਨੇ, ਉਸ ਤੋਂ ਬਾਅਦ ਚ ਇਹ ਗ੍ਰਿਫਤਾਰ ਵੀ ਹੋਇਆ, ਇਹ ਤੇ FIR ਵੀ ਹੋਈਆਂ, ਤੇ ਪਰ ਉਸ ਤੋਂ ਬਾਅਦ ਚ ਜ਼ਮਾਨਤ ਤੇ ਆ ਕੇ ਉਸ ਤੋਂ ਬਾਅਦ ਚ ਪੀਓ ਹੋ ਗਿਆ। ਸਾਰਾ ਤੋਂ ਵੱਡੀ ਗੱਲ ਇਹ ਹੈ ਜੀ, ਇੱਕ ਪੀਓ ਹੋਇਆ ਵਾ ਬੰਦਾ ਅਫਸਰ ਕਲੋਨੀ ਪਟਿਆਲਾ ਚ, ਜਿੱਥੇ ਆਈਜੀ, ਡੀਆਈਜੀ, ਡੀਐਸਪੀ ਸਾਰੇ ਵੱਡੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਨੇ, ਉਹਨਾਂ ਦੇ ਵਿੱਚ ਇਹਦੀ ਕੋਠੀ ਆ। ਔਰ ਬੰਦਾ ਪੀਓ ਹੋਇਆ ਵਾ ਹੋਵੇ, ਅਫਸਰਾਂ ਦੀਆਂ ਕਲੋਨੀਆਂ ਦੇ ਵਿੱਚ ਉਹਦੀ ਕੋਠੀ ਹੋਵੇ, ਉੱਥੇ ਰਹਿੰਦਾ ਹੋਵੇ, ਉਦੋਂ ਬਾਅਦ ਚ ਸਾਡੇ ਬਾਈ bhanasidhu ਦੇ ਖਿਲਾਫ ਆ ਕੇ ਪ੍ਰਸ਼ਾਸਨ ਨਾਲ ਮੀਟਿੰਗਾਂ ਕਰਦਾ ਹੋਵੇ, ਕਿ ਉਹ ਪ੍ਰਸ਼ਾਸਨ ਨੂੰ ਪਤਾ ਨਹੀਂ ਵੀ ਇਹ ਪੀਓ ਹੋਇਆ ਵਾ ਬੰਦਾ, ਇਹਨੂੰ ਅਸੀਂ ਚੱਕ ਕੇ ਜੇਲ੍ਹ 'ਚ ਸੁੱਟੀਏ।
ਹੁਣ ਅੱਗੇ ਕੀ ਕੀਤਾ ਉਹ ਵੀ ਦੱਸੋ।
ਉਸ ਤੋਂ ਬਾਅਦ ਅਸੀਂ ਸਾਰੇ ਇਹਦੀ ਭੁੱਖ ਪੜਤਾਲ ਕਰੀ। ਜਦੋਂ ਇੱਕ ਸ਼ੇਰਪੁਰ ਟਿੱਬਾ, ਬੜੀ ਟਿੱਬਾ ਪਿੰਡ ਹੈ ਸ਼ੇਰਪੁਰ ਕੋਲੇ, ਜ਼ਿਲ੍ਹਾ ਸੰਗਰੂਰ ਚ ਪੈ ਰਿਹਾ। ਬਾਈ ਜੀ, ਮੈਂ ਮਹਿਲ ਕਲਾਂ ਤੋਂ ਆ। ਉੱਥੇ ਸਾਨੂੰ ਇਹਦੀ 45 ਕਿੱਲੇ ਪੈਲੀ ਲੱਭੀ ਅਸੀਂ ਇਹਦੀ, ਔਰ ਅੱਜ ਪ੍ਰਮਾਤਮਾ ਦੀ ਕਿਰਪਾ, ਓਟ ਆਸਰਾ ਲੈ ਕੇ ਰੱਬ ਦਾ, ਬਾਈ bhanasidhu ਦੀ ਮਦਦ ਦੇ ਨਾਲ ਅਸੀਂ ਉਹ 45 ਕਿੱਲਿਆਂ ਚੋਂ ਅੱਜ ਝੋਨਾ ਲਾਤਾ ਬਾਈ ਜੀ। ਔਰ ਜਿੱਥੇ ਤੱਕ ਸਾਨੂੰ ਇਹਦੀ ਖੋਪ ਕਰ ਰਹੇ ਆ, ਤਕਰੀਬਨ ਤਕਰੀਬਨ ਪੰਜਾਬ 'ਚ 250 ਤੋਂ 300 ਕਿੱਲਾ ਪੈਲੀ ਹੈ ਇਹਦੀ। ਔਰ ਜਿੱਥੇ ਜਿੱਥੇ ਵੀ ਸਾਨੂੰ ਪਤਾ ਲੱਗੂਗਾ, ਪੀੜਤਾਂ ਨੂੰ ਨਾਲ ਲੈ ਕੇ ਉੱਥੋਂ ਸਾਰੀ ਪੈਲੀ ਤੇ ਇਹਦੇ ਆਉਣ ਵਾਲੇ ਸਮੇਂ ਵਿੱਚ ਕਬਜ਼ਾ ਕਰਾਂਗੇ ਜੀ। ਸਾਡੇ ਪੈਸਿਆਂ ਦੀ ਪੈਲੀ ਆ, ਸਾਡੇ ਨਾਲ ਠੱਗੀਆਂ ਹੋਈਆਂ ਨੇ, ਉਹਨਾਂ ਦੀਆਂ ਜ਼ਮੀਨਾਂ ਖਰੀਦੀਆਂ ਨੇ। ਇਸ ਕਰਕੇ ਪ੍ਰਸ਼ਾਸਨ, ਸਰਕਾਰਾਂ ਜੋ ਮਰਜ਼ੀ ਸਾਡੇ ਤੇ ਕਾਰਵਾਈ ਕਰਨ, ਅਸੀਂ ਦੱਬਣ ਵਾਲੇ ਨਹੀਂ ਹੈਗੇ। ਭਾਵੇਂ ਸਾਡੇ ਤੇ ਇੱਕ ਪਰਚਾ ਕੀ, ਭਾਵੇਂ ਇਕੱਲੇ ਇਕੱਲੇ ਬੰਦੇ ਤੇ ਪਰਚਾ ਪਾਈ ਜਾਵੇ, ਸਾਨੂੰ ਕੋਈ ਇਹਦੀ ਡਰ ਨਹੀਂ। ਅੱਜ ਅਸੀਂ ਇੱਥੇ ਐਲਾਨ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਵਿੱਚ ਜਿਹੜੀਆਂ ਇਹਦੀਆਂ ਦੂਜੀਆਂ ਪ੍ਰਾਪਰਟੀਆਂ ਨੇ, ਜ਼ਮੀਨਾਂ ਜਾਇਦਾਦਾਂ ਨੇ, ਇੱਕ ਸਾਨੂੰ ਨੋਟਿਸ 'ਚ ਆਇਆ ਵੀ ਇੱਕ ਚੰਡੀਗੜ੍ਹ 'ਚ ਇੱਕ ਇਹਦਾ ਹਸਪੀਟਲ।